ਵਾਹਿਗੁਰੂ ਸਤਨਾਮ।
ਸਾਡੇ ਦੂੰਗਾ ਹੋਇਆ।
ਸਾਡਾ ਨਾ ਜਿਹੜਾ ਛੋਟਾ ਜਿਹਾ ਨੰਨੂ ਹਾਏ, ਇੱਕ ਨੰਨੂ ਹੋਰ ਆਇਆ ਫਿਰਦਾ ਹੈ ਤੁਹਾਡੀ।
ਹੈਲੋ।
ਆ ਮਾਮੇ ਦੀ ਪਛਾਣ ਹੋ ਗਈ ਸਾਲੇ ਗੰਦੇ ਨੂੰ।
ਵਾਹ,
ਹਰਗੁਣ ਕਹਿ ਕੇ ਬੁਲਾਓ।
ਹਰਗੁਣ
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 ਰੀਤ ਤਾਂ ਇਹਨੂੰ ਇਹ ਹਰਗੁਣ ਬੁਲਾਈ ਜਾਂਦੀ ਆ।
ਹਰਗੁਣ
ਉਹ ਵਿਚਾਰੀ ਦੇਖੇ ਕਿੱਧਰ ਨੂੰ।
ਨਾਲੇ
ਨਾਨੀ।
ਇੱਧਰ ਨਾਲੇ ਖਾਂਦੀ ਹੈ ਨਾਲੇ ਉਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੁਬਹ ਕੋਲ ਨਹੀਂ ਖਾਣਾ ਹੱਥ
ਰੌਣਕ
ਮਾਸੀ, ਅਸੀਂ ਆਪਣੀ ਮਾਸੀ ਕੋਲ ਪਹੁੰਚੇ ਆਂ।
ਰੌਣਕ ਲੱਗ ਗਈ ਜੀ ਇਹਨਾਂ ਦੇ ਆਉਣ ਨਾਲ ਘਰ ਦੇ ਵਿੱਚ।
ਇਹ
ਸਹੀ ਗੱਲ।
ਲੱਗੀ ਹੋਈ ਤਾਂ ਛੋਟੀ ਜੀ ਨਾਲ ਪਹਿਲੇ ਹੀ ਤੀ, ਪਰ ਹੋਰ ਚਾਰ ਚੰਦ ਲਾਤੇ ਆ, ਸਾਡੀ ਹੋਰ ਇੱਕ ਪੂਪੂ ਆਇਆ ਪਿਆ।
ਅੱਜ ਦੀਦੀ ਆਪਣੀ ਮਾਸੀ ਕੋ
ਇਹ ਆਪਣੇ ਮਾਮੇ ਯਾਰ ਮਾਸੀ ਕੋਲ ਪਹੁੰਚੀ ਆ।
ਦੇਖੋ ਦੇਖੋ, ਦੀਦੀ ਆਪਣੀ ਮਾਸੀ ਕੋ ਪਹੁੰਚੀ ਆ, ਹਰਗੁਣ ਆਪਣੀ ਮਾਸੀ ਕੋ ਪਹੁੰਚੀ ਹੈ।
ਮਾਮਾ ਵੀ ਤਾਂ ਹੈਗਾ ਹੈ।
ਹਾਂ।
ਮਾਮਾ ਜਿਉਂਦਾ ਰਹੇ। ਮਾਮਾ ਤਾਂ ਹੀ ਤਾਂ ਅੱਜ ਪਤੰਗ ਉਡਾਉਣ ਨਹੀਂ ਗਿਆ।
ਹਰਗੁਣ
ਹਾਂ
ਹਰਗੁਣ
ਹੈਲੋ।
ਲੈ।
ਹੈਲੋ।
ਦੇਖੀ ਦੇਖੀ, ਮੁੰਡੇ ਕਰ ਲਈ ਪਛਾਣ ਪੂਰੀ ਇਹਨੇ ਹਜ਼ੂਰ ਸਾਹਿਬ ਕਰਕੇ। ਹੋਰ ਘਰੇ ਸਾਰੇ ਠੀਕ ਠਾਕ ਤੇ?
ਹਾਂਜੀ, ਸਭ ਠੀਕ ਠਾਕ ਆ।
ਹਾਂਜੀ ਹਾਂਜੀ, ਸਭ ਠੀਕ ਠਾਕ ਹੈ ਜੀ।
ਜੋਰਾਂ ਸ਼ੋਰਾਂ ਤੇ ਤਿਆਰੀਆਂ ਬਿਆਰੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਵੈਸੇ ਮੈਨੂੰ
ਤੇ ਅੱਜ ਪਹੁੰਚੇ ਆ ਠੰਡ ਠੰਡੀ ਠੰਡੀ ਠੰਡ ਦੇ ਵਿੱਚ, ਠੰਡੀ ਠੰਡੀ ਠੰਡ ਮਾਲਾ ਜੀ।
ਠੰਡੀ ਠੰਡੀ ਠੰਡ ਦੇ ਵਿੱਚ।
ਹਾਂ।
ਤੇ
ਔਰ ਸਾਡੇ ਉੱਪਰ ਰਹਿਣ ਕਰਕੇ ਥੋੜੀ ਜਿਹੀ ਠੰਡ ਵੀ ਵੱਧ ਆ। ਥੱਲੜੀ ਠੰਡ ਨਾਲ ਤੇ ਉੱਪਰਲੀ ਠੰਡ ਦਾ ਫਰਕ ਹੁੰਦਾ।
ਹਾਂਜੀ ਹਾਂ, ਨਹੀਂ ਫਰਕ ਆ ਜੀ ਤੁਹਾਡੇ ਦਾ।
ਹਾਂ
ਮੈਂ ਇੱਕ ਦਿਨ ਇੱਥੇ ਪਾਣੀ ਪੀਤਾ ਜੀ ਆਰ ਓ ਚੋਂ, ਬੱਲੇ ਬੱਲੇ, ਉਹਦਾ ਐਂ ਲੱਗਦਾ ਜਿੱਦਾਂ ਬਰਫ਼ ਸਿੱਟੀ ਵੀ ਹੁੰਦੀ ਆਰ ਓ ਚ।
ਹਾਂ
ਮੈਂ ਤਾਂ ਹੀ ਤਾਂ ਗਰਮ ਪਾਣੀ ਰੱਖਿਆ ਹੋਇਆ, ਮੈਂ ਤੇ ਨਹੀਂ ਪੀਆ ਜਾਂਦਾ ਠੰਡਾ ਪਾਣੀ।
ਹਾਂ।
ਅੱਗੇ ਮੈਂ ਠੰਡਾ ਪਾਣੀ ਪੀ ਲੈਂਦੀ ਤੀ, ਹੁਣ
ਆ ਗਿਆ।
ਨਹੀਂ ਮਾਸੀ, ਤੁਹਾਡੇ ਪਤਾ ਨਹੀਂ ਕਿਆ ਚੱਕਰ ਆ ਜੀ, ਤੁਹਾਡੇ ਵਾਲੇ ਆਰ ਓ ਚ ਤਾਂ ਬਹੁਤ ਠੰਡਾ ਪਾ।
ਪੀਆ ਨੀ ਜਾਂਦਾ।
ਤੁਹਾਡਾ ਤੁਹਾਡਾ ਕਿਆ ਹੁੰਦਾ ਹੈ? ਆਪਣੇ ਨਹੀਂ ਕਹਿ ਸਕਦੇ।
ਉਹ ਨਹੀਂ, ਚੱਲ ਇੱਕ ਗੱਲ ਕਰ, ਆਪਣੇ
ਗੱਲ ਕਾਹਦੇ ਕਰਦੇ ਆ?
ਆਪਣਾ ਮਾ ਹੁਣ ਨਹੀਂ ਨਹੀਂ ਨਹੀਂ, ਇਹ ਗੱਲ ਬਣ।
ਉਹ ਆਪਣੇ ਫੂਲ ਵਾਲੇ ਦੀ ਗੱਲ ਕਰਦਾ ਮੈਂ, ਉਹਦੇ 'ਚ ਇੰਨਾ ਠੰਡਾ ਨਹੀਂ ਹੁੰਦਾ ਜਿੰਨਾ ਉਰੇ ਠੰਡਾ।
ਹਾਂ
ਮਾਸੀ, ਆਪਣੇ ਤਾਂ ਆਏ ਆ, ਮੇਰੇ ਤਾਂ ਆਏ ਆ,
ਫੇਰ ਜੀਜੂ
ਯਾ
ਬਹੁਤ ਫਰਕ ਆ।
ਜੀਜੂ ਫਿਰ ਤੁਹਾਡੀ ਟੈਂਕੀ ਵੀ ਦੇਖ ਲਓ ਕਿੰਨੀ ਥੱਲੇ ਆ।
ਲੈ
ਚੱਲ ਇਹ ਤਾਂ ਹੈ
ਹਾਂ
ਆਪਣੀ ਟੈਂਕੀ ਵੀ ਦੇਖ ਲਓ
ਉਹ ਇਹੀ
ਵੀ ਤੈਨੂੰ ਤਾਂ ਆਪਣਾ
ਕਿੱਥੇ ਜਾ ਕੇ।
ਇਹੀ ਚੀਜ਼ ਦਾ ਫਰਕ ਆ ਚਾਚਾ ਜੀ,
ਕਹਿੰਦਾ ਹੈ।
ਹੂੰ ਇਹ ਚੀਜ਼ ਦਾ ਫਰਕ।
ਇਸੇ ਚੀਜ਼ ਦਾ ਫਰਕ ਆ।
ਤਾਂ ਹੀ ਤਾਂ।
ਸਾਡੀ ਟੈਂਕੀ ਹੈਗੀ ਇੱਕ ਮੰਜ਼ਲ 'ਤੇ, ਤੁਹਾਡੀ ਪਈ ਤੀਜੀ ਪਰ, ਇਸ ਚੀਜ਼ ਦਾ ਫਰਕ ਹੈਗਾ।
ਹਾਂ ਹਾਂ
ਹਾਂ, ਮੈਂ ਉਹੀ ਤਾਂ ਕਹਿੰਦੀ ਹਾਂ, ਵਧੀਆ ਮੁੰਡਿਆ ਤੇਰੀ ਸਲਾਹ। ਤੂੰ ਉਹਨੂੰ ਤਾਂ ਕਹਿੰਦਾ ਆਪਣਾ, ਤੇਰਾ ਤਾਂ ਚਾਚਾ ਸਾਨੂੰ ਮੈਨੂੰ ਵੀ ਤੁਹਾਡਾ ਤੁਹਾਡਾ ਹੀ ਦੱਸੀ ਜਾਂਦਾ।
ਹਾਂਜੀ।
ਨਾ।
ਹੁਣ ਕ ਹਟਿਆ ਵਿੱਚ ਨੂੰ ਕਹਿ ਨਹੀਂ ਤੇ ਲੱਗੇ ਸਾਡੇ ਤਾਂ ਐ ਆ ਸੰਦੀਪ, ਤੁਹਾਡੇ ਐ ਆ, ਮੈਨੂੰ ਵੀ ਤੁਹਾਡਾ ਬਣਾ ਦਿੰਦੇ ਆ।
ਹਾਂ ਹਾਂ ਹਾਂ। ਮੈਂ ਵੀ ਮੈਂ ਬਹੁਤ ਵਾਰ ਟੋਕ ਲਿਆ ਰਵਿੰਦਰ।
ਅੱਛਾ ਜੀ।
ਮੈਂ ਫਿਰ ਮੈਂ ਮਾਨ ਵਾਲੀ ਦੀ ਰਹਿਣ ਦੇ, ਫਿਰ ਮੈਨੂੰ ਫਿਰ ਤੂੰ ਕਦ ਕਹਿ ਦਿੰਦੇ ਨੇ ਫੂਲ ਵਾਲਿਆਂ ਦੀ ਜੈਸਮੀਨ।
ਕੁਛ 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 ਕੁਛ
ਹਰਗੁਣ,
ਅਗਰ
ਮੈਂ ਤਾਂ ਮੁਕਾਬਲਾ
ਹਰਗੁਣ
ਆ ਸਾਲਾ ਜੰਤਰ ਮੰਤਰ ਜਾਂ ਫਸਾ ਰੱਖਣਾ ਤਾਂ ਨਾ ਇੱਕ ਨੂੰ ਦੁਖੀ ਜਾਣਾ ਤਾਂ ਕਿਸੇ ਨੇ ਨਹੀਂ ਬੁਲਾਉਣੀ, ਉਹਦਾ ਸਾਰੇ ਲੱਗੇ ਪਏ ਖੇਲਣ ਉਹਦੇ ਨਾਲ।
ਕਰਾਂ।
ਹਾਂ,
ਯੰਤਰ ਮੰਤਰ ਲੁਕੋਇਆ ਪਿਆ।
ਬਸ ਰਹਿਣ ਦੇ ਨੂੰ ਲੁਕਾਈ ਰਹਿਣ ਦੇ ਜੰਤਰ ਮੰਤਰ ਨੂੰ।
ਮੈਂ ਕਹਿੰਦੀ ਇਹਨੂੰ ਨਾਲੇ ਲੈ ਜਾਂਦੇ ਆ ਹਸਪੀਟਲ ਚ।
ਇਹਦਾ ਸਿਰ ਉੱਚਾ ਚੱਕ ਥੋੜਾ ਜਿਹਾ ਕਰਨ, ਇਹਦਾ ਸਿਰ ਇੱਧਰਲੀ ਪਾਸੇ ਤੇ ਕੱਪੜੇ ਕਰਕੇ ਜਾ ਉਹ ਆ।
ਉਹ ਕ- ਆਹਾ ਕੰਬਲੀ ਉਹ ਕੱਢ ਦੇ ਬਾਹਰ, ਕੰਬਲੀ ਜੀ ਬਾਹਰ ਕੱਢ ਦੇ।
ਆ ਲੈ ਰੀਤ, ਤੂੰ ਚੱਕ ਲੂੰਗੀ।
ਉਹ ਇਹਦਾ ਸਰਾਣਾ ਜਿਹਾ ਹੋਣਾ ਜੀ ਛੋਟੀ ਦਾ, ਉਹ ਦੇਖ ਲਓ ਥੱਲੇ।
ਸਰਾਣਾ ਲਿਆਂਦਾ ਨੀ ਇਹਨੂੰ ਆਜਾ।
ਅੱਛਾ ਜੀ।
ਇਹ ਮੇਰੇ ਫੇਵਰੇਟ ਲੱਡੂ।
ਇਹ ਨਾ ਇੱਕ
ਬੱਲੇ, ਅੱਜ ਤਾਂ
ਰਾਤ ਆਏ ਆ, ਪਾਪਾ ਲੈ ਕੇ ਆਏ ਤੇ।
ਹੈਲੋ।
ਬੜੇ ਸੰਕਟ।
ਇਹ ਇਹ ਖੁਸ਼ਖਬਰੀ ਹੈ, ਖੁਸ਼ਖਬਰੀ।
ਹਾਂ,
ਅੱਛਾ ਜੀ।
ਹਾਂ,
ਹਾਂ,
ਐਨੇ ਖਾਣ ਦੇ।
ਕੀ ਗੱਲ ਹੋ ਗਈ ਜੱਟਾ, ਕੀ ਗੱਲ ਵੇ?
ਮਾਮੇ ਕੀ ਨਹੀਂ, ਤੁਹਾਡੇ ਕੀ ਨਹੀਂ ਪਾਰਟੀ ਹੋਈ ਵੀ ਆ ਉੱਥੇ ਭਾਂਬਰੀ।
ਮੈਨੂੰ ਥੋੜੀ ਜਿਹੀ ਖਬਰ ਤਾਂ ਮਿਲ ਗਈ ਸੀ, ਕਹਿੰਦੇ ਕਹਿੰਦੇ ਵੀ ਮਾਮਾ ਜੀ ਵੱਲ ਪਾਰਟੀ ਹੈ।
ਹਾਂ, ਤੇ ਉਹਨਾਂ ਦੇ ਸਾਲੇ ਕੋਲ ਬੇਟਾ ਹੋਇਆ।
ਕੀ ਗੱਲ ਹੋ ਗਈ ਜੱਟਾ, ਕੀ ਗੱਲ ਵੇ? ਅੱਜ ਨਵੇਂ ਲੱਡੂ ਲਿਆਂਦੇ, ਕੀ ਗੱਲ ਵੇ?
ਅਗਨ
ਅੱਜ ਹੈਗੀ ਆ ਪਾਰਟੀ ਹੋਈ ਵੀ ਜਿਹੜੀ ਆਪਣੀ ਸੁਰਿੰਦਰ ਕੌਰ ਆ, ਉਹਦੀ ਭਰਜਾਈ ਕੋਲ ਹੋਇਆ ਮੁੰਡਾ ਰਾਤ।
ਰਾਤ।
ਵਧੀਆ,
ਹਾਂ ਹਾਂ,
ਫੇਰ ਤਾਂ ਚਲੋ ਮਾਲਕ ਭਾਈ ਬਹੁਤ ਬਹੁਤ ਵਧਾਈ,
ਤੰਦਰੁਸਤੀ ਬਖਸ਼ੇ।
ਚੜ੍ਹਦੀ ਕਲਾ ਚ ਰੱਖਿਆ ਇਹਨੂੰ।
ਤੇ ਦੋਨੇ ਜਾਣੇ ਆਏ ਠੀਕ ਠਾਕ ਆ, ਜਿਵੇਂ ਸ਼ੂਗਰ ਸੀ ਨਾ।
ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਚੜ੍ਹਦੀ ਕਲਾ 'ਚ ਰੱਖੇ ਬੱਚੇ ਨੂੰ ਤੇ ਮਾਂ ਨੂੰ,
ਹੂੰ ਹੂੰ
ਮੰਮੀ, ਮੈਨੂੰ ਦਿਓ ਇੱਕ।
ਕਹਿੰਦੇ ਸਾਰੇ ਪਰਿਵਾਰ ਨੂੰ।
ਹੂੰ
ਫਿਰ ਤਾਂ ਭਾਈ ਪਾਰਟੀ ਬਣਦੀ।
ਹੂੰ।
ਮੈਨੂੰ ਵੀ ਦੇ।
ਲੈਣਾ ਕਰ।
ਇਹ ਫਿਰ ਮਾਮਾ ਜੀ ਰਹੀ ਆਏ ਤੇ ਜੀ?
ਹੈ ਕਦੇ ਲੱਡੂ ਇਹ?
ਨਾ ਨਾ, ਉਹਨਾਂ ਨੇ ਬਾਈ ਨੂੰ ਫੋਨ ਕਰਿਆ ਰਾਤ ਉਹਨਾਂ ਨੇ।
ਨਹੀਂ ਨਹੀਂ, ਇਹ ਲੈ ਕੇ ਆਏ ਆ ਪਾਪਾ।
ਬਾਈ ਕਹਿੰਦਾ ਮੈਂ ਰੋਪੜ ਆ।
ਅੱਛਾ ਅੱਛਾ ਜੀ, ਅੱਛਾ ਜੀ,
ਉਹਨਾਂ ਨੇ ਕਿਹਾ ਵੀ ਮਠਾਈ ਦਾ ਡੱਬਾ ਵੀ ਲੈ ਜੀ ਨਾਲੇ।
ਠੀਕ ਆ ਠੀਕ ਆ ਠੀਕ ਆ ਜੀ।
ਹੂੰ, ਤੇ ਬਾਈ ਉਹ ਲਿਆ ਤਾ ਰਾਤ।
ਅਗਨ
ਚਲੋ ਵਧੀਆ ਵਧੀਆ ਜੀ।
ਕੁੱਤ ਐਦਾਂ ਤੈਨੂੰ ਕਿੱਥੇ ਦੇਖੂਗੀ ਉਹ, ਉਹਦੇ ਮੂਹਰੇ ਹੋਵੋ ਜਾਂ ਤਾਂ।
ਖਾਜੋ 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 ਖਾਜੋ, ਫਿਰ ਖਾਜੋ।
ਆ ਲੈ।
ਇਹ ਹੁਣ ਆਇਆ ਜੱਟ ਬਾਹਰ ਕੰਮ।
ਹੁਣ ਬੋਲੋ ਤੁਸੀਂ।
ਅਗਨ ਅਗਨ ਅਗਨ
ਹੂੰ,
ਆ ਦੇ ਗੱਲ
ਹੰਨੇ।
ਇਹਨੂੰ ਕਹੀ ਜਾਂਦੀ ਆ,
ਉਹ ਮਾਸੀ ਚੱਕਦੀ ਹੈ ਨਹੀਂ ਗੋਦੀ।
ਹੈਲੋ।
ਇਹ ਮਾਸੀ ਹਾਂ, ਇਹ ਹਰਗੁਣ ਦੀ ਮਾਸੀ, ਹਰਗੁਣ ਦੀ ਮਾਸੀ ਗੋਦੀ ਚੱਕਦੀ ਨਹੀਂ ਹਰਗੁਣ ਨੂੰ।
ਇਹਨੂੰ ਪਤਾ ਕਿਆ ਕਹੀ ਜਾਂਦੀ ਆ? ਮੈਂ ਤੇਰੀ ਮਾਚੀ ਆ, ਤੇਰੀ ਮਾਚੀ ਆ।
ਇੱਧਰ ਫੜਾਓ ਮੈਨੂੰ।
ਮੈਂ ਤਿਆਰ ਹੈ ਤਾਂ
ਕਿਆ ਕਰੇ ਹਰਗੁਣ ਦੀ ਮਾਸੀ ਦਾ ਹਜੇ ਵਿਚਾਰੀ ਆਪ
ਫੜ ਲੂਗੀ।
ਮੈਨੂੰ ਜਾਣਦਾ, ਮੈਨੂੰ
ਖੇਲਦੀ ਫਿਰਦੀ।
ਕਿੱਥੇ ਫੜੀ ਆ?
ਜਾਣਦਾ, ਮੈਨੂੰ ਜਾਣਦਾ ਕਿ ਹੈ ਕੋਈ ਨਾ। ਆ ਮੇਰਾ ਪੁੱਤ, ਲੜਿਆ ਕਰਨਾ ਤੁਸੀਂ ਦੋਨਾਂ ਜਾਣੀਆਂ ਨੇ। ਮੈਂ ਨਾਨੀ ਦੀ ਗੋਦੀ ਚ ਆਨਾ, ਇਹਨੇ ਕਹਿਣਾ ਮੈਂ ਮੰਮਾ ਦੀ ਗੋਦੀ ਚ ਆਨਾ, ਹਨਾ?
ਆਹਾ, ਆ ਵੀ ਹੈਗੀ ਫਰੈਂਡ।
ਆਣਾ ਮੇਰਾ ਪੁੱਤ, ਉਹ ਤਾਂ ਹੁਣੇ ਲੜਦੀ ਹੈ। ਜਦ ਇਹਨੂੰ ਮੈਂ ਕਹਦਾ ਹਾਂ ਇਹਨੂੰ ਜ਼ਿਆਦਾ ਪਿਆਰ ਕਰਦੀ ਆ, ਇਹ ਕਹੀ ਜਾਂਦੀ ਆ।
ਦੇਖੀ ਇਹਨੂੰ ਐ ਮੇਰੇ ਨਾਲ ਗੱਲਾਂ ਕਰਦੀ ਆ।
ਹਾਂ, ਇਹਦੇ ਨਾਲੇ ਕਰਦੀ ਆ, ਹੋਰ ਕਿਹਨਾਂ ਕਰਦੀ ਆ? ਮੈਂ ਆਪਣੇ ਪੁੱਤ ਨਾਲੇ ਗੱਲਾਂ ਕਰਦੀ ਆ।
ਇਹ ਤੂੰ ਉੱਪਰ ਨਾ ਗਿਰ ਜੀ ਡੈਡੀ।
ਉਹਨੂੰ ਪਛਾਣ ਆ ਨਾਨੀ ਦੀ, ਹਨਾ? ਨਾਨੀ ਦੀ ਪਛਾਣ ਆ,
ਇਹਨੂੰ ਦੇਖਣੇ ਨੂੰ ਆਏ ਹੋਏ ਪਈ ਆ, ਇਹਨੇ ਉੱਪਰ ਹੀ ਗਿਰ ਜਾਣਾ।
ਕੋਈ ਨਾ, ਉਹ- ਉਹਨੂੰ ਚਾਅ ਹੈ।
ਚੋ ਉਹੀ ਤਾਂ ਹੈ ਨਾ, ਮੈਂ ਕਿਹਾ ਅੱਗੇ ਨੂੰ ਹੋ ਕੇ ਦੇਖ ਲਾ, ਐ ਬੈਠੀ ਅੱਗੇ ਨੂੰ।
ਉਹਨੂੰ ਪਛਾਣ ਆ ਮੇਰੇ ਮੁੰਡੇ ਨੂੰ। ਆਏ ਆਏ, ਮੇਰਾ ਮੁੰਡਾ ਹੀ ਆ ਭਾਈ ਇਹ ਵੀ।
ਉਹਦੀ ਵੀ ਭਾਣਜੀ ਆ ਯਾਰ। ਹੈ
ਬਾਂਹ ਦੇਖੀ ਦੀ।
ਉੱਪ- ਉੱਪਰ ਹੀ ਗਿਰ।
ਇਹ ਮੇਰਾ ਗੁੱਦੂ ਜਿਹਾ, ਇਹ ਮੇਰਾ ਗੁੱਦੂ ਜਿਹਾ, ਇਹ ਮੇਰਾ ਗੁੱਡੂ ਜਿਹਾ।
ਹੂੰ,
ਮਾਸੀ, ਫ- ਇਹਨੂੰ ਚੱਕਣੇ ਖੋਜੇ ਤੁਸੀਂ ਮਨ ਕਰਦਾ।
ਇਹਦਾ ਐਂ ਧਿਆਨ ਨਾਲ ਦੇ ਦਈਏ, ਕਹਿੰਦੀ ਉਰੇ ਵੀ ਕੈਮਰਾ ਚੱਕੀ ਖੜਾ ਨਾਨਾ ਵੀ, ਫੂਲ ਵੀ ਸਾਰੇ ਕੈਮਰਾ ਚੱਕੀ ਫਿਰੀ ਜਾਂਦੇ ਆ।
ਇਹ ਸਾਰੇ ਕੈਮਰਾ ਮੈਨ ਆ ਪੁੱਤਰ, ਕੈਮਰੇ ਵਾਲੇ ਆ ਸਾਲੇ।
ਹੈਂ, ਸਾਰੇ ਕੈਮਰੇ ਵਾਲੇ ਅਸੀਂ।
ਹਾਂ, ਇਹ ਮੇਰੀ ਗੁੱਗੋ ਜੀ, ਇਹ ਮੇਰੀ ਨਾਨੀ ਜੀ, ਇਹ ਮੇਰੀ ਪਤੋ, ਇਹ ਮੇਰੀ ਪਤੋ, ਆਏ ਮੇਰੀ ਪਤੋ।
ਹਾਂ, ਉਦਣ ਦਾ ਇੱਕ ਦਿਨ ਤਾਂ ਨੇ ਪੈਰੇ ਖੜਤੇ ਤੇ ਸਾਡੇ, ਅਸੀਂ ਤਾਂ ਕਹਿੰਦੇ ਤੇ ਵੀ ਇਹ ਮਾਲਾ ਰਹੂਗੀ ਉਹ ਨਹੀਂ।
ਪਤਾ ਨਹੀਂ ਕਿਆ ਚੱਕਰ। ਸਹੀ ਗੱਲ ਆ।
ਪਰ ਇੱਕ ਗੱਲ ਆ, ਮੇਰੇ ਕੋਲ ਇਹ ਚੁੱਪ ਹੋ ਗਈ ਤੀ,
ਹੂੰ,
ਉਦੋਂ ਪਤਾ ਨਹੀਂ ਕਿਆ ਚੱਕਰ
ਮਾੜੀ ਜੋ ਕਰੀ ਆ।
ਇਹ ਹੋ ਗਈ ਤੀ।
ਹੋਇਆ।
ਹਾਂ,
ਦੋ ਵਾਰ ਚੁੱਪ ਕਰਾਈ ਆ ਮੈਂ ਉਦਣ, ਕੱਪੜੇ ਖੋਲੇ ਤੇ ਫੇਰ ਚੁੱਪ ਹੋਈ, ਫਿਰ ਬਾਈ ਕੋਲ ਚੁੱਪ ਹੋਈ, ਇਹ ਰੋਣ ਲੱਗ ਗਈ।
ਇਹਦੀ ਇਹਦੀ ਆਦਤ ਪਤਾ
ਮੈਂ ਵੀ ਖਾ ਲਾਂ।
ਮੰਮੀ ਫੜਾਈ।
ਮਾਸੀ ਕਿਹੋ ਜੀ ਆ?
ਅਮੀ ਗਗਨਾ।
ਆਦਤ ਇਹ ਬਣ ਗਈ ਚਾਚਾ ਜੀ, ਕਈ ਵਾਰ ਨਾ ਪਿੰਡ ਵੀ ਸਾਰਿਆਂ ਦੇ ਚਕਾ ਦਿੰਦੀ ਹੈ ਜੀ ਇਹ ਪੈਰ।
ਹਾਂ, ਹੂੰ
ਪਿੰਡ ਵੀ ਨਹੀਂ ਕਈ ਵਾਰ ਚੁੱਪ ਕਰਦੀ, ਕਦੇ ਕੋਈ ਸਾਂਭਦਾ ਕਦੇ ਕੋਈ।
ਮੈਂ ਕਹਿੰਦੀ ਤੂੰ ਛੋਟਾ ਹੁੰਦਾ ਜਿੱਦੀ ਬਹੁਤ ਆ,
ਹੂੰ
ਕੌਣ ਜੀ?
ਤਾਂ ਹੀ ਕਹਿੰਦਾ ਸਾਰਿਆਂ ਦੇ ਪੈਰ ਚਕਾ ਦਿੰਦੀ। ਕਹੀ ਤਾਂ ਜਾਂਦੇ ਆ ਸਾਰੇ ਰਵਿੰਦਰ ਵਰਗੇ, ਰਵਿੰਦਰ ਵਰਗੀ ਆ।
ਹੈਲੋ।
ਜਾਸਮੀਨ ਤਾਂ ਸਾਡੀ ਬਾਹਲੀ ਠੰਡੇ ਸੁਭਾਅ ਦੀ ਆ।
ਇਹ ਤਾਂ ਸਭ ਤੇ ਜਸਮੀਨ ਤੇ ਸਾਡੇ।
ਹਰਗੁਣ।
ਹਾਂ, ਦਾਦੀ ਹੁੰਦੀ ਆ ਬੂਆ, ਬੂਆ ਦੱਸਦੀ ਹੁੰਦੀ ਆ ਰਵਿੰਦਰੀ।
ਓਏ ਓਏ
ਉਹਦੇ ਕੋਲੇ ਖੇਡੀ ਆ ਚਾਚੀ।
ਕਰਨ ਥੋੜੀ ਜਿਹੀ ਪੁੱਤ ਹੋਰ ਉੱਪਰ ਨੂੰ ਚੱਕ।
ਅੱਛਾ ਠੀਕ ਕਰਕੇ
ਹਾਂ।
ਤੁਹਾਨੂੰ ਨਾ ਐ ਲੱਗੀ ਜਾਂਦਾ ਹੈ, ਇਹਨੂੰ ਆਪਾਂ ਤਾਂ ਉੱਤੇ ਚੱਕਦੇ ਆ ਤਾਂ ਸਾਹ ਨਾ ਰੁਕ ਜਵੇ।
ਆਏ
ਉਹਦਾ ਕੋਈ ਚੱਕਰ ਨਹੀਂ, ਉਹ ਠੀਕ ਪਈ ਆ। ਉਹ ਕਿਹੜਾ ਦੁੱਧ ਪੀ ਰਹੀ ਆ?
ਨਹੀਂ ਜੀ, ਉਹ ਨਾ ਨਾ,
ਦੁੱਧ ਪੀਣ ਲੱਗੇ ਨਿਆਣੇ ਨੂੰ ਚੱਕੀਦਾ।
ਆ ਕਿਆ ਤੇਰਾ
ਡਾਂਸ ਕਰਨਾ।
ਇਹਦੇ ਤੇ ਲੱਤਾਂ ਤੇ ਨਾ ਵਜਨ ਆਵੇ।
ਆ ਵੀ ਕਰਦੀ ਆ।
ਨਾ ਲੱਤਾਂ ਤੇ ਵਜਨ ਆਉਂਦਾ ਪੁੱਤ ਉਹਦੇ।
ਲੱਤਾਂ ਮੈਂ ਫ- ਮੈਂ ਫੜੀ ਹੋਈ ਆ, ਆਪੇ ਹਿਲਦੀ ਆ।
ਕੋਈ ਨਾ, ਥੋੜੀ ਦੇਰ ਤੱਕ ਖੇਲਦਾ ਹੁੰਦਾ ਲਿਆ।
ਲੈ ਲੈ।
ਆਪੇ ਆਪੇ
ਚੂੜੀ ਤਾਂ ਆਇਆ ਕਿਆ ਕਿਆ ਵੀ ਮਾਸੀ ਹੋ
ਅਗਨਾ ਉਧਰ ਨੂੰ
ਆ ਕੀ ਕਰਦੀ ਆ?
ਇੱਕ ਗੱਲ ਆ, ਇਹਨੂੰ ਹੋਰ ਹੋ ਲੈਣ ਤਾਂ ਥੋੜੀ ਜਿਹੀ, ਆਪਾਂ ਚਾਰੇ ਨਿਆਣਿਆਂ ਦੀ ਫੋਟੋ ਕਰਾਉਂਗੇ।
ਮੂੰਹ ਕਰਾ।
ਹਾਂ,
ਹਾਂ।
ਗੱਬੇ ਬਿਠਾ ਲੈਣਾ ਮਾਮਾ।
ਹੁਣ ਦੇਖੀ
ਸਹੀ ਗੱਲ।
ਇੱਕ ਮਾਮੇ ਦੇ ਹੱਥ ਬੈਠੂਗੀ ਭਾਂਜੀ, ਇੱਕ ਬੈਠੂਗੀ ਛੋਟੀ ਭੈਣ।
ਹੂੰ।
ਇਹਨੇ ਕਹਿਣਾ ਮੈਨੂੰ ਤਾਂ ਦੱਬੇ ਲਿਆ ਇਹਨੂੰ ਜੀ।
ਹਾਂਜੀ ਹਾਂ।
ਲੱਤਾਂ ਪਰ ਵਜਨ ਆ ਉਹਦੇ ਕਰਨਾ।
ਮੈਂ ਕਹੀ ਜਾਂਦੀ ਆ ਲੱਤਾਂ ਤੇ ਵਜਨ ਆਉਂਦਾ ਪੁੱਤ, ਛੋਟੀ ਆ ਉਹ ਤਾਂ।
ਨਾ ਹੀ ਬਿਠਾ ਜਾ, ਨਾ ਹੀ ਬਿਠਾ ਜਾ।
ਹੁਣ ਬਹਿ ਗਈ ਬਸ, ਆਰਾਮ ਨਾਲ ਬਹਿ ਲੈ। ਹੁਣ ਇੱਕ ਸਾਈਡ ਗਿਰੀ
ਬੱਬੂ ਤੋਂ ਕਿਹੜੇ ਹਲੇ ਵਜਨ ਵਾਲੀ ਆ?
ਪੁੱਤ ਉਹ ਕਿਹੜਾ ਹਜੇ ਬਹਿੰਦੀ ਆ।
ਹਜੇ ਪੁੱਤ ਸੰਭਲਣ ਲੱਗੀ ਹੋਣੀ, ਉਹਦੇ ਗਰਦਨ ਸੰਭਾਲਣ ਲੱਗੀ ਆਪਣੀ, ਉਹ ਉਹ ਵੀ
ਨਿਆਣੀ ਆ ਹਜੇ ਆਪ।
ਹਜੇ ਤਿੰਨ ਮਹੀਨੇ ਟੀਕਾ ਲੱਗ ਗਿਆ ਤੇ
ਗਰਦਨ ਵੀ ਪ੍ਰੋਪਰ ਨਹੀਂ।
ਹਾਂ, ਮਹੀਨੇ ਦਾ ਤਾਂ ਲਵਾਉਣਾ ਹਲੇ।
ਸਾਢੇ ਤਿੰਨ ਮਹੀਨੇ ਵਾਲਾ ਲਵਾਉਣਾ ਹੋਣਾ।
ਲੱਗਣਾ ਹਾਂਜੀ ਹਜੇ।
ਹੁਣ ਲੋਹੜੀ ਤੇ ਬਾਅਦ ਦੇ ਲਵਾਇਓ।
ਐਨੇ ਤਾਂ ਬੈਠ ਮਾਸੀ
ਹੁਣ ਹਾਂਜੀ ਹਾਂ।
ਉਹ ਦੇ- ਇਹ ਦੇਖ ਲਿਓ, ਮਤਲਬ ਜਿਹੜੇ ਜਿਹੜੇ ਡਾਕਟਰ ਨੂੰ ਅਸੀਂ ਇਹ ਚੈੱਕਅਪ ਕਰਾਉਂਦੇ ਆ ਤਾਂ ਛੋਟੀ ਜੀ ਦਾ, ਉਹ ਕਹਿੰਦਾ ਪੇਨਲੈਸ ਵੀ ਟੀਕੇ ਆਉਂਦੇ ਹੁਣ,
ਮਾਸੀ
ਹਾਂ,
ਵੀ ਜੇ ਮੇਰੇ ਕੋਲ ਲਾਉਣੇ ਮੇਰੇ ਕੋਲ ਲਾ ਲਓ, ਜੇ ਸਰਕਾਰੀ ਚ ਲਾਉਣੇ ਕਹਿੰਦਾ ਤੁਹਾਡੀ ਇੱਛਾ।
ਉਹਨੂੰ ਇੱਕ ਉਹ ਇੰਜੈਕਸ਼ਨ ਪੁੱਛ ਕੇ ਆਇਓ ਮੈਨੂੰ, ਮੈਂ ਕਿਸੇ ਨੂੰ ਪੁੱਛ ਪੁੱਛਿਆ, ਇਹ ਨਰਸ ਆ, ਚਿਕਨ ਪੌਕਸ ਤੇ ਇਹਨੂੰ ਇੰਜੈਕਸ਼ਨ ਲਵਾਉਣਾ ਇੱਕ। ਇਹ ਖੂਨ ਦੇ ਜ਼ਰੀਏ
ਉਹ ਤਾਂ ਹੁਣ ਪਤਾ ਕਰ।
ਨਹੀਂ ਨਹੀਂ,
ਹੁੰਦੀ ਆ ਇਹ, ਤੇ ਵੀ ਬੱਚਿਆਂ ਦੇ ਲੱਗ ਜਾਂਦਾ ਹੈ।
ਲੱਗ ਜਾਂਦਾ।
ਹਾਂ, ਵੀ ਇਹ ਲਵਾਉਣਾ
ਜਿਹੜਾ ਅਸੀਂ ਹੁਣ
ਹਾਂ ਹਾਂ,
ਹੈ ਮੈਂ।
ਜੇ
ਡਾਕਟਰ ਬੋਲ।
ਜਦ ਅਸੀਂ ਬਲਾਚੌਰ ਗਏ ਨਾ ਮਾਸੀ ਜੀ, ਤੋਂ ਜਿਹੜੇ ਡਾਕਟਰ ਸਾਹਿਬ ਤੋਂ ਇਹਨ- ਜੈਸਮੀਨ ਦਾ ਕਰਾਇਆ ਟ੍ਰੀਟਮੈਂਟ, ਉਹ ਕਹਿੰਦੇ ਵੀ ਹਰਗੁਣ ਨੂੰ ਜੇ ਹੋਣੀ ਆ
ਇਹਨੂੰ ਖਿਲਾਣਾ ਰੱਖ ਦੇ, ਇਹਨਾਂ ਨੂੰ ਨਹੀਂ ਕੱਟ ਗਈ ਇਹਨੂੰ ਖਿਲਾਣੀ।
ਹੂੰ।
ਤਾਂ ਹੋਏ ਜਾਣੀ, ਤੁਸੀਂ ਜਿੰਨਾ ਮਰਜ਼ੀ ਉਹ ਕਰ ਲਓ।
ਹਾਂ ਹਾਂ
ਹਾਂ।
ਇਹ ਮੈਂ ਉਹੀ ਤਾਂ ਕਹਿੰਦੀ ਵੀ ਹੁਣ ਰੀਤ ਮੇਰੇ ਤੋਂ ਦੂਰ ਰਹੀ ਆ।
ਉਹ ਕਹਿੰਦੇ ਵੀ ਹੁਣ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਇਦਾਂ ਕਰਕੇ ਜੀ ਵੀ ਇ- ਇਹਨਾਂ ਦੇ ਪਹਿਲਾਂ ਵੀ ਪਿੱਛੇ ਪਰਿਵਾਰ ਨੂੰ ਹੋ ਗਿਆ, ਮੈਂ ਕਿਹਾ ਫਿਰ ਇਹਨੂੰ ਹੋ- ਉਹ ਕਹਿੰਦਾ ਯਾਰ ਇਹ ਵੀ ਕੁਦਰਤੀ ਆ, ਖੂਨ ਚ ਹੁੰਦਾ ਇਹ।
ਹੂੰ।
ਹਾਂ,
ਹਾਂ, ਕੁਦਰਤੀ ਤੌਰ ਤੇ।
ਕਹਿੰਦਾ ਤੁਸੀਂ, ਉਹ ਤਾਂ ਕਹਿੰਦਾ ਤੁਸੀਂ ਬੱਚੇ ਨੂੰ ਛੱਡੋ, ਕਹਿੰਦਾ ਕੋਲ ਚੱਕਣ ਦੋ।
ਜੇ ਹੋਣਾ ਤਾਂ ਹੋਏ ਜਾ।
ਉਹ ਮੈਂ ਕਿਹਾ ਜੀ ਚਲੋ ਤੁਹਾਡੀ ਤਾਂ
ਹੂੰ।
ਇੱਕ ਗੱਲ ਹੈ,
ਗੱਲ ਡਰ ਤਾਂ
ਪਰਹੇਜ਼ ਪਰ ਡਰ ਤਾਂ ਡਰਿਆ।
ਨਹੀਂ ਇਹ ਦੇਖ, ਇੱਕ ਗੱਲ ਹੈ, ਮੇਰਾ ਰੀਤ ਨਾਲ ਖੰਡੂਰ ਰਿਲੇਟਰ ਵਾ,
ਫਿਰ
ਗਿਰ ਗਈ ਉਹ।
ਰੀਤ ਦੇ ਮੈਂ ਮੰਨਿਆ, ਕਰਨ ਵਿੱਕੀ ਦੇ ਕਿਹੜਾ ਹੋਈ ਤੇ ਕਰਨ ਦੇ ਵੀ ਹੋਈ,
ਬਟ ਪਈ ਆ ਕਿਆ
ਕਰਦੇ ਦੇ ਕਿਤੇ ਜਾ ਕੇ ਹੁਣ ਦਾ।
ਕਿਉਂਕਿ ਜਾਸਮੀਨ ਦਾ ਵੀ ਮੇਰੇ ਨਾਲ ਖੂਨ ਰਿਲੇਟਰ ਨਹੀਂ ਹੈਗਾ,
ਹੁਣ ਠੀਕ ਹੈ ਨਾ, ਹੱਥ ਲਾ ਲੈ ਹੁਣ ਪਿੱਛੇ।
ਕਿਆ ਕਹਿ ਸਕਦੇ, ਦੇਖ ਲਓ ਕਿੱਧਰ ਕਿੱਧਰ ਨੂੰ ਗਏ।
ਹਨਾ? ਜੇ ਸੋਚੇ
ਹਾਂ ਜੀ ਹਾਂ ਹਾਂ।
ਹੂੰ।
ਉਹ
ਉਹ ਚੱਲ ਮਹਾਮਾਈ ਸਾਹਿਬ ਪਰ ਕਿਰਪਾ ਰੱਖਿਆ। ਕਿਹੜੀ ਲਾਈਨ 'ਚ ਵੜ ਕੇ ਤੁਸੀਂ ਇੱਧਰਲੇ ਕਿਹੜੇ ਇਹਦੇ
ਬਸ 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 ਬਸ।
ਨਾ, ਇਹ ਤਾਂ ਬਸ ਪ੍ਰਮਾਤਮਾ ਦੀ ਉਹ ਆ,
ਇਹਦਾ ਇਹਦਾ ਪਰਮਾਤਮਾ ਵੱਲ ਤੇ ਹੀ ਆ ਬਸ
ਡੈਡੀ, ਹਰ ਗੁਣ ਵੀ
ਖੂਨ ਦਾ ਨਹੀਂ ਹੈਗਾ ਇਹ ਚ।
ਸਭ ਨੂੰ ਮਹਾਰਾਜ ਖੁਸ਼ ਰੱਖੇ।
ਬਹਿਣ ਲੱਗ ਗਈ, ਦੇਖ ਲਓ।
ਫਾਇਦਾ
ਮੈਂ ਆਣ ਕੇ ਮੈਂ ਆਣ ਕੇ ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਉਹ ਕਹਿੰਦੇ ਵੀ ਵੀ ਹਰਗੁਣ ਨੂੰ ਤਾਂ ਚੱਕ ਸਕਦੀ ਜੈਸਮੀਨ।
ਹਾਂ।
ਮੰਮੀ ਕਹਿੰਦੀ ਚੱਲ, ਕਹਿੰਦੀ ਡਾਕਟਰ ਨੇ ਕਹਿਤਾ ਆਪਾਂ ਨੇ ਸੁਣ ਲਿਆ, ਠੀਕ ਆ।
ਨਾ ਬਸ ਠੀਕ।
ਕਹਿੰਦੀ ਪਰ ਕਹਿੰਦੀ ਪਰ ਨਹੀਂ, ਸਿਆਣੇ ਬੰਦੇ ਦਾ ਚਲੋ ਆਪਣਾ ਆਪਣਾ।
ਮੈਂ ਚਕਾਉਣੀ ਨਹੀਂ।
ਹੈਗਾ ਇਹ ਸਿਆਣਿਆਂ
ਹਾਂ
ਮੰਨਣਾ ਪੈਂਦਾ
ਹਾਂਜੀ ਹਾਂ।
ਨੂੰ ਪਤਾ ਹੈ।
ਉਹ ਕਹਿੰਦੇ ਵੀ ਨਹੀਂ, ਵੀ ਕੋਈ ਗੱਲ ਨਹੀਂ। ਮੈਂ
ਪਰ ਮੈਨੂੰ ਇੰਨਾ ਗੁੱਸਾ ਆਇਆ।
ਮੰਮੀ ਤੰਗ ਤਾਂ ਦੇਖੋ, ਤੰਗ ਤਾਂ ਬਹੁਤ ਰਹੀ ਮੰਮੀ।
ਹਾਂ,
ਹੂੰ
ਇੱਕ ਤਾਂ ਨੂਰ ਜਿੱਦ ਕਰਦੀ ਮੈਂ ਦਾਦੀ ਕੋਲ ਸੌਣਾ, ਉੱਪਰ ਤੇ ਹਰ ਗੁਣ, ਪਰ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਤੰਗੀਓ ਕੱਟ ਲੂੰ ਮੈਂ, ਪਰ ਹਾਂ
ਹੂੰ ਹੂੰ ਹਾਂ ਨਾ ਹੁੰਦਾ ਹੀ ਆ। ਛੋਟੇ ਜਵਾਕ ਦਾ ਤਕਲੀਫ ਝੱਲਣੀ ਔਖੀ ਹੋ ਜਾਂਦੀ ਆ।
ਹਾਂਜੀ ਹਾਂ।
ਉਧਰ ਤਾਂ ਦੇਖ
ਮਾਸੀ
ਉਹ ਉਹ- ਉਹਨੂੰ ਪਿੱਛੇ ਨੂੰ ਪਿੱਛੇ ਨੂੰ ਪਾ ਦੇ ਕਿ ਇਹਦੀ ਗਰਦਨ ਸਰਾਣੇ।
ਪਿੱਛੇ ਕਹਿ ਰੱਖਿਆ ਤੇ
ਹੱਥ ਰੱਖੀ ਬੈਠਾ ਹੈ।
ਹੱਥ ਰੱਖਿਆ।
ਆਈ ਕਿਵੇਂ ਦੇਖਦੀ ਆ।
ਦੀਦੀ ਨੇ ਕਿਹਾ ਏ ਕੁਝ ਨਾ।
ਇਹ ਲੱਡੂ ਬੜੇ ਸਵਾਦ ਆ ਜੀ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਇੰਨੀ ਦੇਰ ਚ ਤਾਂ ਇਹਨੇ ਸਾਡੇ ਉਹ ਕਰਤਾ ਤਾਂ ਉਦਣ ਪੈਰ ਕੱਟਤੇ ਵੀ ਇੰਨਾ ਰਾੜ
ਹਾਂ, ਉਹਦੇ ਵਾਲੇ ਆ।
ਮੰਮੀ
ਵੜਦੀ ਸੀ।
ਕੁਛ ਨਹੀਂ ਕਹਿੰਦੀ ਉਹ, ਨਹੀਂ
ਕੁਦਰਤੀਓ ਗੱਲ ਹੋਈ ਕੋਈ,
ਹਾਂ,
ਖਲਾਉਂਦੀ।
ਜਾਂ ਤਾਂ ਇਹਦਾ ਮਾੜਾ ਮੋਟਾ ਕੁਝ ਦੁਖਦਾ ਹੋਣਾ ਉਦਣ, ਪਰ
ਹੂੰ
ਉਹ ਨਹੀਂ ਖਲਾਉਂਦੀ, ਉਹਨੂੰ ਪਤਾ।
ਚੰਗੇ ਭਲੇ ਅਸੀਂ ਆਏ ਉਰੇ ਤਾਰ ਕੇ ਗਏ।
ਹੂੰ
ਫੇਰ ਨਹੀਂ, ਜਸਮੀਨ ਕਹਿੰਦੀ ਖੜੇ ਇਹਨੂੰ ਚੱਕ ਲਿਆ ਹਰਗੁਣ ਨੂੰ, ਅਹ ਬਲਜਿੰਦਰ ਉੱਥੇ ਬੈਠੀ ਕਹਿੰਦੀ ਇਹ ਮੈਂ ਤਾਂ ਹਲੇ ਮੇਰੀ ਬੂਆ ਨੇ ਵੀ ਨੀ ਮੈਨੂੰ ਪਿਆਰ ਕਰਿਆ, ਤੂੰ ਰੋਣ ਤੇ ਨਹੀਂ ਹਟਦੀ।
ਪਰ
ਬਲਜਿੰਦਰ ਵੀ ਵਿਚਾਰੀ ਜਦੇ ਖੜੀ ਹੋ ਗਈ।
ਇੱਧਰ ਕਰਨ ਨੂੰ ਟੈਨਸ਼ਨ ਹੋਈ ਵੀ ਆ ਵੀ ਰੀਤ ਨੇ ਹਰਗੁਣ ਦੇ ਮੂੰਹ 'ਚ ਗੱਠੀ ਪਾ ਦੇਣੀ ਆ।
ਕਾਦੀ
ਅੱਛਾ,
ਮੈਂ ਕਿਹਾ ਨਹੀਂ ਪਾਉਂਦੀ, ਨਹੀਂ ਪਾਉਂਦੀ।
ਉਹ ਕਰੀ ਜਾਂਦੀ ਕਰੀ ਜਾਂਦੀ ਆ ਉਹ।
ਇਹ ਪਤਾ ਇੱਕ ਦਿਨ ਮੈਨੂੰ ਕੀ ਕਹਿੰਦੀ, ਜਿੱਦਣ ਕਹਿੰਦੀ ਹਾ ਹਾ ਆਈ ਆ ਛੋਟੀ ਜੀ, ਕਹਿੰਦੀ ਦੀਦੀ ਨੇ ਇਹਦੇ ਮੂੰਹ 'ਚ ਕੇਕ ਪਾਇਆ।
ਨਾ ਹਾਂ ਮੈਂ ਪਾਏ।
ਕਹਿੰਦੀ ਮੈਂ ਇਹਦੇ ਮੂੰਹ 'ਚ ਬਰਫੀ ਪਾਉਣੀ।
ਕੇਕ ਨਹੀਂ ਸੋਹਣਾ। ਕਿਆ ਪਾਇਆ ਤਾ? ਲੱਡੂ ਪਾਇਆ ਤਾ।
ਲੱਡੂ
ਹਾਂ, ਕਹਿੰਦੀ ਮੈਂ ਤਾਂ ਇਹਦੇ ਮੂੰਹ 'ਚ ਬਰਫੀ ਪਾਉਣੀ ਆ।
ਹਾਂ,
ਮੈਂ ਕਿਹਾ ਭੈਣੇ ਬਖਸ਼ ਦੇ ਮੈਨੂੰ, ਬਖਸ਼ ਦੇ।
ਨਹੀਂ, ਉਹਨੂੰ ਸਮਝਾਓ ਵੀ ਪੁੱਤ ਇਹਦੇ ਗਲ ਚ ਫਸ ਜਾਂਦਾ, ਹਲੇ ਛੋਟੇ ਇਹਨਾਂ
ਰੱਖ ਲੈ, ਰੱਖ ਲੈ।
ਅਨੂ ਪੁੱਤ ਖਾਣਾ ਨਹੀਂ ਆਉਂਦਾ
ਨੂੰ ਖਾਣ ਦਾ ਨਹੀਂ।
ਐਵੇਂ ਹੀ ਮਨਿੰਦਰ ਨੇ
ਹਰ ਗੁਣ ਨੂੰ ਫਿਰ।
ਕੰਨ ਨੂੰ ਪਾਲ ਦੋ ਪੁੱਤ, ਕਾਹਨੂੰ ਤਕਲੀਫ ਚ ਪਾਈ ਆ ਉਹ।
ਦਿੱਤੀ ਪਾਤੀ, ਦੋ ਦਿਨ ਦਿੱਤੀ ਇਹਦੇ ਮੂੰਹ 'ਚ ਬਰਫੀ ਤੁੰਨ ਕੇ।
ਹਾਂ ਲੈ, ਇਹ ਛੋਟੀ ਜਿਹੀ ਤੀ ਜਦ
ਪਈ ਆ ਉਹ ਦੀਦੀ।
ਹਾਂਜੀ।
ਮਨਿੰਦਰ ਨੇ ਐਡਾ ਟੁਕੜਾ ਤੋੜ ਲਿਆ,
ਥੱਲੇ ਨੂੰ ਕਰ ਹੋਰ
ਛੱਡ ਛੱਡ
ਖਾ ਕਹਿੰਦਾ ਐ ਉਂਗਲੀ ਇਹ ਅਸੀਂ ਕਿਹਾ ਇਹਨੂੰ ਨਹੀਂ ਦੇਣੀ ਹੈਗੀ।
ਗਰਦਨ ਦੇਖੀ
ਨਹੀਂ, ਕਿਹਦੇ? ਜੈਸਮੀਨ ਦੇ?
ਇਹਦੇ
ਨਾ ਨਾ,
ਇਹਦੇ
ਅੱਛਾ ਜੀ।
ਤਾਂ ਹੀ ਤਾਂ ਮਨਿੰਦਰ ਨੂੰ ਇੰਨਾ ਪਿਆਰ ਕਰਦੇ, ਤੇ ਮੂੰਹ 'ਚ ਬਰਫੀ ਪਾਵੇ।
ਇਹਦੇ ਮੂੰਹ ਬਰਫੀ ਖਿਲਾਵੇ, ਗੋਦੀ ਚ ਲੈ ਕੇ ਕਹਿੰਦੀ ਖਾ।
ਕਹਿੰਦਾ ਇਹਦਾ ਮੂੰਹ ਮਿੱਠਾ ਕਰਾਉਣ ਲੱਗਿਆ।
ਅਸੀਂ ਤਾਂ ਕੁਦਰਤੀ ਦੇਖ ਲਿਆ, ਅਸੀਂ ਕਹਾ ਓਏ ਇਹਨੂੰ ਨਹੀਂ ਖਿਲਾਉਣੀ।
ਹਾਂਜੀ।
ਉਹ ਤਾਂ ਤੋੜ ਲਈ ਤੀ।
ਨਹੀਂ, ਨਿਆਣਿਆਂ ਦਾ ਤਾਂ ਬਾਈ ਰੱਬੇ,
ਉਹ ਤੋਰੇ ਗੱਠੀਆਂ ਨਾ ਖੰਡਾਓ, ਇੱਥੇ ਕਾਕੇ
ਹਾਂ,
ਨਿਆਣੇ ਤੇ ਤਾਂ ਰੱਬੇ ਉਹ ਕਰ ਸਕਦਾ।
ਨੇ ਪੈਣਾ।
ਸਹੀ ਗੱਲ ਆ।
ਆ ਆ
ਥੱਪੜ ਨਾ ਖਾ ਲਈ ਹੁਣ ਤੂੰ ਮੇਰੇ ਤੇ ਝੂਠ ਬੋਲਦੀ
ਲਾ।
ਝੱਲੀਆਂ ਵਾਲਾ ਰਵੀ ਆ ਜੀ ਜਿਹੜਾ,
ਖਾਂਦੀ ਆਪ ਆ ਨਾ ਮੇਰੇ ਨਾਲ ਦੀ।
ਕੋਈ
ਹੂੰ ਹੂੰ ਹੂੰ
ਇਹਨੇ ਇੱਕ ਵਾਰ ਕਿਆ ਕਰਿਆ ਜੀ, ਨਾ ਇਹਨੇ ਨਹੀਂ, ਤੇ ਬੜੇ ਨੇ,
ਹੂੰ
ਉਹ ਸਾਰੇ
ਉਹਨੂੰ ਛੋਟਾ ਜਿਹਾ ਮੋਤੂ ਮਿਲ ਗਿਆ ਜੀ ਕੋਈ ਮੋਤੀ, ਜਿੱਦਾਂ ਹੁਣ ਆਹ ਜਿਹੜੇ ਹਾਰ ਜੇ ਪਾਏ ਵੇ, ਉਹ ਮੋਤੂ ਨਾ ਉਹਨੇ ਆਏ, ਚਲੋ ਹੁਣ ਨਿਆਣਾ ਕਿਆ ਕਹਿ ਸਕਦੇ, ਨੱਕ
ਹਾਂ ਹਾਂ, ਮੈਂ ਸਮਝ ਗਈ। ਹਾਂ,
ਧਾਰ ਪੁੱਤ ਕਾਕੇ ਦੇ ਮੂੰਹ ਤੇ ਪਾਣੇ।
ਕੋਲ ਰੱਖ ਕੇ ਪਤੰਦਰ ਨੇ ਇੱਧਰ ਲਾ ਲਈ ਉਂਗਲੀ, ਉਹਨੇ ਖਿੱਚ ਲਿਆ ਜੀ ਅੰਦਰ,
ਅੰਦਰ ਖਿੱਚ ਲਿਆ।
ਹੂੰ
ਉਹ ਜਾ ਕੇ ਖੜ ਗਿਆ ਉਰੇ ਜੀ।
ਕਿਆ
ਹਾਂ, ਮੋਤੀ ਫਸ ਜਾਂਦਾ ਫਿਰ।
ਮੋਤੀ ਮੋਤੀ ਫਸਾ ਲਿਆ, ਐਮਰਜੈਂਸੀ ਜਾ ਕੇ ਕਢਾ ਕੇ ਲਿਆਏ ਜੀ।
ਮੈਂ ਚੌਕ ਫਸਾ ਲਿਆ।
ਬਹੁਤ।
ਹਲਾ ਬਾਰੀ ਤੇ ਝਾਂਜਰਾਂ ਕਾਤੇ ਨਹੀਂ ਪਾਉਂਦੇ ਸਾਰੇ? ਜਾਸਮੀਨ ਤਾਂ ਮੇਰੇ ਨਾਲ ਲੜਦੀ ਵੀ ਤੂੰ ਪਾਉਂਦੀ ਨਹੀਂ। ਬਈ ਅਸੀਂ ਚਲੇ ਗਏ ਭਾਂਬਰੀ। ਭਾਂਬਰੀ ਨੇ ਕੁੜੀ ਨੇ ਪੈਰ ਚ ਇੱਕ ਚੋਂ ਝਾਂਜਰ ਕੱਢ ਲਈ ਆਪਣੇ ਆਪ, ਕੁੜੀ ਨੇ ਝਾਂਜਰ ਹਲਕ ਚ ਫਸਾ ਲਈ।
ਇਹੋ ਜਿਹੇ ਲੱਛਣ ਕਰਦੀ ਤੀ ਤੂੰ ਆਹੀ ਜੀ,
ਮੁੱਕੇ ਨੇ ਮੁੱਕੇ ਮਾਰ ਮਾਰ ਕੇ ਝਾਂਜਰ ਕੱਢੀ। ਮੈਂ ਕਿਹਾ ਬਈ ਮੈਂ ਨਹੀਂ ਅੱਜ ਤੇ
ਔਰ
ਪਤਾ ਹੀ ਨਹੀਂ ਲੱਗਿਆ ਇਹਨੇ ਕਦ ਮੂੰਹ ਚ ਪਾ ਲਈ ਖੇਲਦੀ ਖੇਲਦੀ ਨੇ।
ਬਾਅਦ ਝਾਂਜਰ ਪਾਉਂਦੀ। ਮੰਮੀ ਮੈਂ ਕਿਹਾ ਮੈਂ ਨਹੀਂ ਮਰ ਦੂੰ, ਮੈਂ ਨਹੀਂ ਝਾਂਜਰ ਪਾਉਂਦੀ ਇਹ।
ਹੂੰ
ਨਹੀਂ, ਇੱਕ ਹੋਰ ਕਾਰਨਾਮਾ ਸੁਣੋ, ਮੇਰੇ ਯਾਦ ਆ ਗਿਆ।
ਹਾਂ।
ਜਸਮੀਨ ਨੇ ਸਿੰਖ ਤੜਾ ਲਈ ਸੀ।
ਹਾਂ,
ਹੈ ਜੀ।
ਕੰਨ 'ਚ
ਸਿੰਖ
ਕੰਨ 'ਚ ਖਾਲ
ਸੇਂਗ ਤੜਾ ਲਈ ਤੀ ਮੈਂ ਤਾਂ।
ਜਿਕੜਾ ਆਪਾਂ ਦੇ ਆਪਾਂ ਨਿਆਣੇ ਦੇ ਸਾਹਮਣੇ ਕਰਦੇ ਆ, ਕੋਈ ਪਾਪਾ ਜੀ ਆ ਤਾਂ ਕੋਈ ਦੇਖ ਲਿਆ ਨੇ, ਫੇਰ ਵੀ ਕੰਨ 'ਚ ਫੇਰਦੇ ਆ, ਤਾਂ ਆਪ ਵੀ ਲੱਗੀ ਫੇਰਨ, ਉਹ ਅੱਧੇ ਗੱਭ ਦੇ ਵਿੱਚ ਤੇ ਟੁੱਟ ਗਈ।
ਜੁਦੇ ਤੇ ਸੀਂਗ ਮਾਰ।
ਅੱਛਾ ਜੀ।
ਡਾਕਟਰ ਕੋਲ ਲੈ ਗਏ, ਉਹ ਕਹਿੰਦੇ ਵੀ ਪਰਦੇ ਦੇ ਵਿੱਚ ਜਾ ਰਹੀ ਆ ਅੰਦਰ।
ਚੱਲ ਉਹਦੇ ਬਾਅਦ ਪਾਪਾ ਜੀ ਕਹਿੰਦੇ ਇੱਕ ਬਗਾਲਾ ਏ ਇਹ ਆਪਣਾ ਇੱਥੇ ਰੋਪੜ ਨਾ ਇੱਧਰ ਚਮਕੌਰ ਵੀ ਉਹਨੇ ਕੱਢ ਦੇਣੀ।
ਹੂੰ ਹੂੰ
ਚੱਲ ਉਹਦੇ ਕੋਲ ਲੈ ਕੇ ਗਏ, ਕੱਢ ਤਾਂ ਦਿੱਤੀ, ਪਰ ਇਹਦਾ ਰਾਟ ਪਿਆ ਜਿਹੜਾ ਉਹ ਉਹਨਾਂ ਨੂੰ ਪਤਾ ਪਾਪਾ ਜੀ ਨੂੰ। ਪਾਪਾ ਹਾਂ, ਕਹਿੰਦੇ ਮੈਂ ਕੱਢ ਤਾਂ ਦਊਂਗਾ ਪਰ ਕੁੜੀ ਨੂੰ ਫੜ ਲਓ ਤੁਸੀਂ।
ਪਾਪਾ ਜੀ ਉਹ ਲੈ ਕੇ ਗਏ ਹੋਣੇ।
ਹੂੰ
ਚੱਲ ਹੋ ਗਿਆ ਸਪੀਕਰ ਸ਼ੁਰੂ, ਲਾਤੀ ਨਜ਼ਰ,
ਕੁਛ ਹੋਇਆ, ਵੱਜਿਆ ਵੱਜਿਆ ਦੇ ਕੁਛ।
ਵੱਜ ਗਿਆ, ਵੱਜ ਗਿਆ ਅਲਾਰਮ।
ਲੱਜ ਗਿਆ ਸਪੀਕਰ।
ਹਾਂਜੀ, ਅਗਨ ਏ, ਹਾਂਜੀ, ਆ ਨਾਨਕੇ ਆਇਆ ਵਾ
ਹਾਂ
ਦੀ ਤੁਸੀਂ ਫੜ ਲਓ ਇੰਨੇ।
ਲੱਡੂ ਸਾਡਾ।
ਦੀਦੀ ਫੜਾਓ।
ਇਹਦਾ
ਕਰਨ
ਫੜਾ ਲੈ
ਜਹਾਜ਼ ਬਣਾਤਾ।
ਪੁੱਤ, ਮੇਰੇ ਕੋਲ ਟਿਕਦੀ ਨਹੀਂ, ਤੁਸੀਂ
ਦੋ ਮਿੰਟ ਸ਼ਕਤੀ।
ਜਸ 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 ਕੁਝ ਨਹੀਂ ਹੁੰਦਾ,
ਉਹਨੂੰ ਹੋਰ। ਏ ਮੰਮੀ, ਹੋਰ ਇਹ ਕੁਛ ਕਰੀ ਜਾਂਦਾ ਉਹ।
ਹੁਣ ਮੈਂ ਸ਼ਕਤੀਮਾਨ ਬਣਾ
ਕੋਈ ਕੁਝ ਨਹੀਂ ਕਰਦਾ, ਫੜਾ ਲਓ।
ਜੇ ਮੈਂ ਇਹਨੂੰ ਕਹਿੰਦੀ ਬਿਠਾ ਲੈ, ਬਿਠਾਉਣ ਨਹੀਂ।
ਇਹ ਭੈਣੇ ਦੋ ਦੋ ਵਾਰ ਮਾਂ ਕਹਿ ਕੇ ਮਾਮਾ ਬਣਦਾ,
ਇਹ ਉਹ ਤਾਂ ਮੈਨੂੰ ਵੀ ਪਤਾ ਹੈ।
ਹਾਂ,
ਉਹਨੂੰ ਜ਼ਿਆਦਾ ਫਿਕਰ ਆਪਣੀ ਭਾਣਜੀ ਦੀ।
ਵੀਰ, ਬਿਠਾ ਲੈ ਪੁੱਤ।
ਮੈਂ ਪਿੰਦਰੇ ਨਾਲ ਵੀ ਐਂ ਲੜ ਦਿੰਦੀ ਆ। ਹਾਂ, ਕਹਿੰਦਾ ਇਹ ਤਾਂ ਮੈਨੂੰ ਤੂੰ ਦੇ ਦੇ, ਮੈਂ ਕਿਹਾ ਤੂੰ ਮਾਮਾ ਵੇ।
ਐ ਖਲਾ ਲਓ।
ਡੈਡੀ ਦਾ ਵੀ ਉਹ ਹਾਲ ਉੱਠਿਆ ਹੋਇਆ ਬਹੁਤ ਵੀ ਮੈਂ ਇਹਨੂੰ ਕਦ ਦੇਖ ਲਾਂ। ਮੈਂ ਕਿਹਾ ਮੈਂ ਇੱਕ ਵਾਰ ਡਾਕਟਰ ਨੂੰ ਪੁੱਛ ਲਈ ਅਸੀਂ।
ਹੂੰ
ਗੇੜਾ ਮਾਰਿਆ ਉਹ ਚਾਹੇ ਜੀ ਕਿਤੇ ਜੇ।
ਦੇਖਾਂਗੇ ਬਣ ਗਿਆ ਪ੍ਰੋਗਰਾਮ।
ਹੁਣ ਡਾਕਟਰ ਤੇ ਡਿਪੈਂਡ ਆ।
ਹੂੰ
ਡਾਕਟਰ ਜਿਵੇਂ ਸਾਨੂੰ ਕਹੂਗਾ ਵੀ ਇਹਨੂੰ ਬਾਹਰ ਕੱਢਣ ਯੋਗ ਕਿਵੇਂ ਮਾਹੌਲ, ਕਿੱਦਾਂ ਵੈਦਰ ਕਿੱਦਾਂ।
ਪਰ ਉਹ ਮੈਨੂੰ ਬਾਈ ਨੇ ਤਾਂ ਵਜਨ ਦੇ ਹਿਸਾਬ ਤੇ ਇਹਦੇ,
ਹੂੰ
ਹੂੰ
ਜੇ ਤਾਂ ਇਹਦਾ ਵਜਨ ਅੱਜ ਵਧਿਆ ਹੋਇਆ ਹੋਇਆ ਫਿਰ ਤਾਂ ਉਹਨੇ ਕਹਿ ਹੀ ਦੇਣਾ ਵੀ ਜਾਇਓ, ਫਿਰ ਤਾਂ ਮੈਂ ਲੋਹੜੀ ਨੂੰ ਵੀ ਆਉਂਗੀ।
ਹੂੰ
ਹੂੰ ਨਾ ਨਾ ਆਇਓ, ਕੋਈ ਗੱਲ ਨਹੀਂ ਜੀ, ਡਾਕਟਰ ਦੇ ਮਾ- ਮਾੜੀ ਮੋਟੀ ਗੱਲ ਤਾਂ ਅਣਗਹਿਲੀ ਕਰਨੀ ਚਾਹੀਦੀ।
ਐ ਤਾਂ ਵੀਰ ਜੀ ਨੇ ਮੈਨੂੰ ਕਹਿਤੀ ਜੱਜ
ਲੋਹੜੀ ਨੂੰ ਤਾਂ ਤੁਸੀਂ ਜ਼ਰੂਰ ਆਇਓ।
ਨਾ, ਵੈਸੇ ਆਪਾਂ ਥੋੜੀ ਜਿਹੀ ਇਹਦੇ ਲਈ ਨਹੀਂ ਨਾ ਕਰ ਸਕਦੇ
ਅੜੀਓ, ਤਾੜੀਆਂ ਮਾਰੀ ਜਾਈ ਬਸ, ਇੰਨਾ ਹੀ ਬਹੁਤ ਆ।
ਨਾ। ਪਾਪਾ ਨੇ ਕਹਿਤਾ, ਪਾਪਾ ਕਹਿੰਦੇ ਕੋਈ ਨਾ, ਇਹਨੂੰ ਮੈਂ ਅੰਦਰ ਲੈ ਕੇ ਬੈਠੂੰਗਾ ਵੀ ਤੂੰ ਆਪਣਾ ਚੱਲੀ।
ਹੂੰ
ਹੈ ਇੱਥੇ ਨੂੰ ਪਾ ਲਾ ਪੁੱਤ।
ਪਹਿਲਾਂ ਮੈਂ ਪਾਪਾ ਵੀਰ ਜੀ ਨੇ ਪੁੱਛਿਆ,
ਹਾਂ,
ਹੂੰ
ਫਿਰ ਉਹਨਾਂ ਤੋਂ ਵੀ ਬਚਣਾ ਹੁੰਦਾ।
ਹੋਰ ਹੋਰ ਜੀ, ਮੈਂ ਤਾਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਵੀ
ਬਿਠਾਲ ਲਾ ਨੂੰ ਫੇ, ਬਿਠਾਲ
ਪੈਂਦੀ ਨਹੀਂ ਹੈਗੀ,
ਪੈਣਾ ਨਹੀਂ ਉਹਨੇ।
ਲਾ ਪੁੱਤ।
ਉਹ ਤਾਂ ਖੇਡੂਗੀ, ਪੈਣ ਨਹੀਂ ਆਈ ਉਹ।
ਲਿਓ ਮੈਂ ਫੜਾ। ਫੜ ਲਓ।
ਦੇਖ ਚੱਕਣ ਦਾ ਢੰਗ ਦੇਖ ਲੈ ਤੇਰਾ।
ਆਉਂਦਾ ਹੀ ਨਹੀਂ ਉਹਨੇ ਚੱਕਣਾ,
ਪਤਾ ਗਰਦਨ ਦੇ ਥੱਲੇ ਸਪੋਰਟ ਨਹੀਂ ਹੈਗੀ ਆ।
ਨਿਆਣੇ ਨੇ ਚੱਕਿਆ ਹੀ ਨਹੀਂ ਹਜਾ।
ਇਹਨੂੰ ਪਤਾ ਨਹੀਂ ਆਨਾ।
ਭਾਰੀ ਓ ਲੱਗੀ ਜਾਂਦੀ ਮੈਨੂੰ।
ਮੈਂ ਹੁਣ ਜੇ ਕਈ ਵਾਰ ਇਹਦੇ ਪਾਸੇ ਫੜਾ ਦੇਣੇ, ਡਰ ਲੱਗਦਾ ਵੀ ਇਹਨੂੰ ਚੱਕਣਾ ਨਹੀਂ ਆਉਂਦਾ ਹਜੇ।
ਓਏ
ਲੈ ਤੂੰ ਬੈਠ।
ਹਾਂਜੀ ਹਾਂ, ਚਲੋ ਕੋਈ ਨੀ, ਕਰੀਏ ਕਿਆ, ਹਜੇ ਮਾਮਾ ਵੀ ਨਿਆਣਾ ਹੀ ਹੈ,
ਵੈਸੇ ਤਾਂ ਇਹਨੂੰ ਤਾਂ ਇਹ ਕੱਟੇ ਚੱਕਦਾ
ਇੱਕ ਇੱਕ ਨਹੀਂ,
ਹੂੰ
ਵਿਚਾਰਾ, ਛੇਤੀ ਮਾਮਾ ਬਣ ਗਿਆ।
ਹਜੇ ਮਾਮਾ ਵੀ ਨਿਆਣਾ।
ਇੱਕ ਵਾਰ ਚੱਕੀ, ਇੱਕ ਵਾਰ ਚੱਕੀ, ਉਹੀ ਲੱਗੀ ਜਿਹੜੇ ਗੁੱਡੇ ਨੇ ਲੈ ਕੇ ਗਏ ਤੇ ਜਿਹੜੇ ਬਾਹਰ ਕੇ ਸਕੂਲ।
ਜਿਹੜਾ ਛੋਟੀ ਜੀ ਕਹਿੰਦਾ ਗੁੱਡੀ ਹੁੰਦੀ ਆ, ਕਹਿੰਦਾ ਇਹ ਤਾਂ ਉਹਦੇ ਵਰਗੀ ਆ ਡੈਡੀ।
ਇੱਥੇ ਨਾ ਖੜਾ ਆ,
ਪੁੱਤ ਉਹਨੇ ਝਾੜਨੀ ਪੈਣੀ
ਨਹੀਂ ਹਜੇ
ਕਾ
ਚਾਦਰ ਹੁਣੇ।
ਥੱਲੇ ਚੱਲ, ਖੜ ਕੇ ਖਾ ਜਾ।
ਨਾ ਲੈ,
ਬਸ।
ਕਾ ਤੇ
ਇਹ ਮਸ਼ੀਨ ਮੰਗਦੀ ਆਪਣੀ ਹੁਣ ਚੁੱਪ
ਝਾੜਨਾ ਤੇ ਝਾੜ
ਹਾਂ, ਮੈਨੂੰ ਵੀ ਲੱਗਦਾ
ਕਰਾਉਣ ਵਾਲੀ।
ਹਰਗੁਣ ਓਏ, ਉਹ ਹਰਗੁਣ।
ਅੱਗ ਨੀ ਆਏ, ਅੱਗ ਨੀ ਆਏ, ਅੱਗ ਨੀ ਆਏ। ਲੋਜ ਲੋਜ ਲਾਂਦਾ
ਦੇਖਣਾ ਉਹਨਾਂ ਵੱਲੇ ਆ, ਨਿਆਣਿਆਂ ਵੱਲ।
ਹਾਂ ਜੀ ਹਾਂ, ਇਹ ਹੁਣ ਉਧਰ ਨੇ ਲਾ।
ਚੀ, ਲੋਜ ਲੋਜ ਜਾਂਦਾ ਚੀ।
ਇਹ ਚਾਹ ਡੋਲ ਦੇਣੀ ਤੂੰ।
ਕਰ ਨਿੱਪਲ ਫੜਾ ਦੇ ਤੁਹਾਨੂੰ।
ਲੈ ਆ ਜਾ ਆ ਜਾ ਆ ਜਾ ਆ
ਇਹਦਾ ਫੜਾਓ ਬਈ ਜਾਦੂ ਮੰਤਰ ਕਿੱਥੇ ਲੁਕੋਇਆ ਵਾ?
ਬਸ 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 ਬਸ।
ਲੈ ਲੈ ਜੈਸਮੀਨ।
ਬਸ,
ਕਰਨ ਪੈਰ ਕੱਟਕਾ ਪੁੱਤ।
ਉਹ ਕਿੱਥੇ ਇਹਦਾ ਜਾਦੂ ਮੰਤਰ?
ਇੱਕ ਮਿੰਟ ਪੁੱਤ।
ਜਾਦੂ ਮੰਤਰੇ ਐ ਕਿਆ ਕਰੋ, ਇਹਦੀ ਦੂਈ ਮੰਮੀ ਕਿੱਥੇ ਆ?
ਹਾਂ
ਆ ਲਓ ਸਰ।
ਲਾਓ ਜੀ, ਲਾਓ ਲਾਓ ਆ ਲਓ।
ਦੂਈ ਮੰਮੀ ਆ ਗਈ ਪੁੱਤ, ਆ ਗਈ ਆ ਗਈ ਆ ਗਈ ਆ ਗਈ ਬਣਾਉਟੀ ਮੰਮੀ।
ਬਣਾ ਬਸ ਠੀਕ ਆ।
ਮੈਨੂੰ ਤਾਂ ਇਹ ਨਾ ਬਸ
ਤੂੰ ਡੋਲਣੀ ਆ ਉਹ।
ਹੁਣ ਖੁਸ਼ ਆ?
ਕਿਆ ਕਹਾਂ ਹੁਣ ਮੈਂ ਇਹ
ਕਿਆ ਕਹਾਂ, ਉਹ ਮੈਨੂੰ ਕੁੜੀ
ਯਾ
ਇਹ ਹੁਣ ਮੈਨੂੰ ਨਾ
ਦੱਸਦੀ ਤੀ, ਕਹਿੰਦੀ ਇਹਨੇ ਪੋਸਟ ਪਾਈ ਤੀ ਜਾਸਮੀਨ ਨੇ, ਕਹਿੰਦੀ ਵੀ ਇਹਨੇ ਹੁਣ ਨਹੀਂ ਦੁੱਧ ਪੀਣ ਲੱਗਣਾ ਉਵੇਂ, ਇਹ ਚੁੰਗਣੀ ਦਾ ਸਿੱਖ ਗਈ ਇਹ ਪੀਣਾ।
ਉਹ ਵੀ ਆ
ਇਹਨੂੰ ਸੌਖਾ ਦੁੱਧ ਮਿਲਦਾ ਨਾ, ਸੰਘਰਸ਼ ਕਰਨ ਦੀ ਲੋੜ ਹੀ ਨਹੀਂ
ਹਾਂ ਜੀ ਹਾਂ।
ਕਹਿੰਦੀ ਤੀ
ਹੋਣਾ।
ਹੁਣ ਲੋੜ ਹੀ ਨਹੀਂ ਹੈਗੀ ਇਹਨੂੰ।
ਜਿਵੇਂ ਸਾਢੇ ਤਿੰਨ ਮਹੀਨੇ ਦੀ ਹੋ ਗਈ ਵੀ ਹੁਣ ਤਾਂ ਇਹ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਕੋਈ ਡਾਕਟਰ, ਲਾ ਲਵੇ ਕੋਈ ਕੁਝ ਵੀ, ਇਹਨੇ ਪੀਣਾ ਨਹੀਂ।
ਹਾਂ ਹੂੰ
ਹੂੰ।
ਉਹ ਵੀ ਆ।
ਉਹ ਵੀ ਨਹੀਂ ਪੀਣਾ, ਲੋੜ ਵੀ ਨਹੀਂ ਹੋਣਾ ਇਹਨੂੰ, ਕਿਆ ਲੋੜ ਆ ਯਾਰ। ਵਾਹਿਗੁਰੂ ਦੀ ਕਿਰਪਾ ਨਾਲ ਪੂਰੀ ਐਨ
ਕੋਈ ਗੱਲ ਨਹੀਂ ਹੁਣ ਤਾਂ
ਹੂੰ।
ਰਿਸਟ ਪੋਸਟ ਆ।
ਠੀਕ ਹੈ।
ਜੇ ਤਾਂ ਬੱਚੇ ਨੂੰ ਬਾ ਓਪਰਾ ਦੁੱਧ ਨਾ ਲੱਗੇ
ਹਾਂ ਜੀ ਹਾਂ।
ਹਾਂ
ਫੇਰ ਸਾਨੂੰ ਟੈਨਸ਼ਨ ਲੈਣ ਦੀ ਲੋੜ ਆ ਵੀ ਭਾਈ ਬੱਚਾ ਪਚਾਉਂਦਾ ਨਹੀਂ ਜਾਂ ਤਕੜਾ ਨਹੀਂ ਹੁੰਦਾ।
ਹਾਂ ਜੀ ਹਾਂ ਹਾਂ।
ਹੂੰ
ਹਾਂ, ਇਹ ਐਨ ਓਕੇ, ਵਾਹਿਗੁਰੂ ਦੀ ਦਇਆ ਨਾਲ ਲੋੜ ਹੀ ਨਹੀਂ ਸਾਨੂੰ ਬਸ।
ਫੂਲ ਵਾਲੀ ਮੰਮੀ ਕਹਿੰਦੀ ਹੁਣ ਮੈਂ ਸਾਂਭ ਲੈਣੀ, ਤੁਸੀਂ ਬਾਹਰ ਬੂਰ ਦਾ ਗੇੜਾ ਮਾਰਿਓ, ਦੇਖ ਲਓ, ਕਹਿੰਦੀ ਮੈਂ ਰੱਖ ਲੈਂਦੀ ਆ।
ਵੈਸੇ ਇਹ ਵੀ ਹਿੰਮਤ ਵਾਲੀ ਗੱਲ ਆ ਮੰਮੀ ਚ,
ਹਾਂ
ਹੂੰ
ਜਿਹੜੀ ਉਹ ਕਹਿੰਦੀ ਆ ਮੈਂ ਰੱਖਣੀ। ਨਿਆਣਾ ਸਾਂਭਣਾ ਸੌਖਾ ਨਹੀਂ ਹੈਗਾ, ਕੰਮ
ਬਹੁਤ ਔਖਾ।
ਬਹੁਤ ਔਖਾ ਜੀ, ਬਹੁਤ
ਕਰਨਾ ਸੌਖਾ ਹੈ।
ਹੂੰ
ਔਖਾ, ਬਿਲਕੁਲ। ਨਹੀਂ, ਮੰਮੀ ਨਹੀਂ ਪਰਵਾਹ ਕਰਦੀ ਜੀ, ਮੰਮੀ ਨੂੰ ਤਾਂ
ਧੰਨ ਦੀ ਤੁਹਾਡੀ ਮੰਮੀ ਆ।
ਮੰਮੀ ਨੂੰ ਨਾ ਬਸ ਮਨਕੀਰਤ ਥੋੜਾ ਜਿਹਾ ਜ਼ਿਆਦਾ ਕਣਤਾ ਦਿੰਦਾ, ਕੁੜੀਆਂ ਨੀ ਉਹਨੂੰ ਇੰਨਾ ਕੁਛ ਕਹਿੰਦੀਆਂ।
ਸਹੀ ਗੱਲ।
ਫਿਰ ਵੀ ਬਈ ਸੰਭਾਲਦੀ ਆ
ਹੂੰ।
ਹੂੰ
ਬਈ ਇਹ ਕੁੜੀਆਂ
ਬਿਲਕੁਲ।
ਜਿਵੇਂ ਮਰਜੀ।
ਨੂੰ ਐ ਆ ਵੀ ਸਾਡੀ ਦਾਦੀ ਆ,
ਹੂੰ
ਹੂੰ।
ਹੂੰ
ਜਿਹੜੇ ਪੋਤੇ ਹੁੰਦੇ ਆ ਵਿਗੜੇ ਹੋਏ ਹੁੰਦੇ ਆ,
ਹੂੰ ਅੱਛਾ, ਨਾ ਨਾ ਨਾ, ਇਹ ਇਹ ਗੱਲ ਗਲਤ ਆ।
ਹਨਾ ਜੀ? ਨਹੀਂ, ਪੋਤੇ ਨੇ ਦਾਦੀ ਦੀਆਂ ਬਾਹਾਂ ਤੋੜੀਆਂ ਪਈਆਂ।
ਇਹ ਧਾਰਨ ਆਪਕੀ ਇਹ ਧਾਰਨਾ ਗਲਤ ਹੈ।
ਕਿਉਂ ਗਿਆ ਕਿ ਪੋਤੀਆਂ ਨੂੰ ਫਿਕਰ ਆ ਦਾਦੀ ਤਾਂ ਹੀ ਤਾਂ ਕਣਤਾਉਂਦੀਆਂ ਉਹ।
ਹਾਂ,
ਹਾਂ ਨਹੀਂ ਸਹੀ, ਕੁੜੀਆਂ ਹੁੰਦੀ ਸਭ।
ਉਹ ਨਹੀਂ ਨਹੀਂ ਨਹੀਂ, ਉਹ ਥੋੜੀ ਜਿਹੀ ਨਾ ਕਿਆ ਗੱਲ ਆ, ਮਨਕੀਰਤ ਉਦਾਂ ਹੀ ਬਹੁਤ ਚੁਸਤ ਚਲਾਕ ਹੈ।
ਉਹ ਥੋੜਾ ਜਿਹਾ ਹਾਂਜੀ ਚੰਟ ਹੈ ਜ਼ਿਆਦਾ।
ਹਾਂ ਹਾਂ, ਚੰਟ ਹੈ।
ਹਾਂਜੀ ਹਾਂ।
ਕੁੜੀਆਂ ਉਦਾਂ ਹੀ ਧੌਲ ਹੁੰਦੀਆਂ ਥੋੜ੍ਹੀਆਂ ਜਿਹੀਆਂ, ਬਸ ਉਹਦੇ ਕਰਕੇ ਫਰਕ ਹੁੰਦਾ।
ਧੌਲ ਆ ਹਾਂ।
ਵੈਸੇ ਗੁੜਸੁੱਤੀ ਤਾਂ ਤੁਸੀਂ ਬੰਟੀ ਦੀ ਦਵਾਈ ਤੀ, ਉਹ ਤਾਂ ਇੰਨਾ ਸਾਊ ਕਹਿੰਦੇ।
ਹੂੰ।
ਆਹ ਦੇਖ ਲਓ ਕੀ ਨੇ
ਉਲਟਾ ਚੱਲਦਾ ਕੰਮ, ਉਲਟਾ ਚੱਲ
ਉਲਟਾ ਹੋ ਗਿਆ।
ਹੈ ਮਾਸੀ,
ਉਲਟ ਹੋ ਗਿਆ ਕੰਮ।
ਹਾਂ, ਉਹ ਤਾਂ ਆਪਣੇ ਚਾਚੂ ਤੇ ਗਿਆ ਫਿਰ।
ਗੁੜ ਤੇ ਹੁੰਦਾ ਗੁੜ ਸੁੱਤੀ।
ਹੂੰ
ਜਦੀ ਮਾਸੀ ਆਈ ਹੈ ਨਾ,
ਚੰਟ ਬੜਾ।
ਹੂੰ
ਸਾਰਾ ਕੁਝ ਲੋਕੀ ਨੂੰ ਕਈਆ
ਹੂੰ
ਚੱਲ ਆ ਮੇਰੇ ਹੁਣ ਤੂੰ ਮੇਰੇ ਤੇ ਕੋਕੇ ਜਾਣ ਲੱਗ ਜਾ, ਹੁਣ ਤੇ ਕੋਈ ਕੰਮ ਨਹੀਂ ਮਿਲਿਆ।
ਕਿਆ ਕਹਿੰਦਾ, ਕਿਆ ਕਹਿੰਦਾ ਜੀ?
ਲੋਕ
ਜੀਜਾ ਬੈਠਾ, ਸ਼ਰਮ ਕਰ ਲੈ, ਅਸਲ ਨੂੰ ਮੇਰਾ ਜਵਾਈ ਬੈਠਾ, ਸਿੱਖ ਲੈ ਕੁਛ, ਪਤਾ ਹੀ ਨਹੀਂ ਲੱਗਦਾ ਤੈਨੂੰ।
ਪਰਦੇ ਖੋਲਣ ਲੱਗੇ ਤਾਂ ਮਾਸੀ ਦੇ।
ਪਰਦੇ ਖੋਲਣ ਲੱਗ ਗਿਆ।
ਲੋਕੀ ਨੂੰ ਕਿਆ ਕਹਿੰਦਾ ਕੱਲ?
ਮੈਂ ਖੋਲਾਂ ਪਰਦੇ?
ਕਈਆ।
ਕਈਆ,
ਕਈਆ।
ਦੇਸੀ ਕੀ ਕੀ ਨੂੰ ਘਿਓ।
ਕਿਉਂ ਕਹਿੰਦੇ ਆ ਫਿਰ?
ਕਿਉਂ ਕਹਿੰਦੇ ਆ? ਆਪਾਂ ਕੀ ਕਹਿੰਦੇ ਪੁੱਤ ਉਧਰ, ਕਿਉਂ ਕਹਿੰਦੇ ਆ?
ਸਾਡੇ ਕਿੰਨੀ ਕਿਉਂ ਕਹਿੰਦੇ ਆ, ਸਾਡੇ ਕਿੰਨੀ ਘਈਆ ਕਹਿੰਦੇ ਆ,
ਕਈਆ।
ਹਾਂ ਭਾਈ, ਮੂੰਗਫਲੀਆਂ ਰਿਓੜੀਆਂ ਅਸੀਂ ਤਾਂ ਹੀ ਕਹਿਣੀਆਂ।
ਮਾਸੀ ਕਿਆ ਕਹਿੰਦੇ ਆ?
ਮੂੰਗਫਲੀਆਂ ਰੋੜੀਆਂ ਹੀ ਕਹਿੰਦੇ ਆ, ਗੱਠੀਆਂ।
ਰੋੜੀਆਂ। ਮੰਮੀ ਤੁਹਾਡੇ ਵੱਲ ਵੀ
ਹਾਂ
ਗੱਠੀਆਂ
ਗੱਠੀਆਂ ਵੀ ਕਹਿ ਦਿੰਦੇ ਅਸੀਂ, ਗੱਠੀਆਂ ਵੀ
ਮੂੰਗਫਲੀਆਂ ਰਿਓੜੀਆਂ, ਰਿਓੜੀਆਂ ਤੁਸੀਂ ਕਿਆ ਕਹਿੰਦੇ ਆ?
ਹੈ।
ਮੱਛਰ ਫਿਰਦਾ।
ਹੈਗਾ ਇੱਕ ਅੱਧਾ।
ਨਹੀਂ, ਰਵਿੰਦਰ ਇਹ ਕਹਿੰਦੇ ਰਿਓੜੀਆਂ, ਆਪਾਂ ਕਹਿੰਦੇ ਰੋੜੀਆਂ ਲਿਆਈ।
ਜੀਜੂ, ਜੀਜੂ,
ਹਾਂ,
ਹੂੰ।
ਰਵਿੰਦਰ ਰਿਓੜੀਆਂ ਘੋਟ ਕੇ ਬੋਲਦੇ ਆ, ਆਪਾਂ ਕਹਿੰਦੇ ਮੂੰਗਫਲੀ ਲਿਆਈ ਆਉਂਦਾ ਹੋਇਆ ਚਾਚੇ, ਇਹ ਕਹਿੰਦੇ ਮੂੰਗਫਲੀ ਲਿਆਈ ਚਾਚੇ
ਡੈਡੀ,
ਹਾਂ, ਇਹ ਐਨ ਉਹ ਐਨ ਠੇਠ ਪੰਜਾਬੀ ਬੋਲਦੇ, ਆਪਣਾ ਗਾਰਾ ਹੈ, ਆਪਣਾ ਗਾਰਾ ਹੈ।
ਆਉਂਦਾ ਹੋਇਆ। ਆਹਾ ਐਸਾ ਹੈ, ਪ੍ਰੋਨੰਸੀਏਸ਼ਨ ਚ ਪ੍ਰੋਬਲਮ ਹੈ।
ਹਾਂ,
ਜੀਜੂ,
ਆਪਾਂ
ਆਪਣਾ ਗਾਰਾ ਹੈ।
ਲੜੀਆਂ ਨੂੰ ਕਹਿੰਦੇ ਟਿਆਂਡੀਆਂ।
ਹਾਂ।
ਕਹਿੰਦੇ ਤੇ ਟਾਟੀ ਪੈ ਜਾਣਾ, ਹਟਦਾ ਹੀ ਨਹੀਂ ਹੈਗਾ।
ਬਸ
ਤਾਂ ਨਿੱਕਰ ਚ ਟੱਟੀ ਕਰਤੀ ਸਵੇਰ ਰਾਤ।
ਤੇ ਆਂਟੀ ਆਈਆਂ।
ਉਹ ਤੇਰੀ ਨਿੱਕਰ ਪਈ ਆ ਖੋਲੀ ਹੋਈ ਉੱਥੇ।
ਕਹੀ ਜਾਂਦੇ ਆ।
ਤੇਰਾ ਮੈਂ ਰਾਤ ਦਾ ਜੀਜੇ ਨੂੰ ਵੀ ਰਾਤ ਕਿਆ ਕਰਿਆ ਨੇ, ਨਿੱਕਰ ਦੇ ਵਿੱਚ ਪੋਟੀ ਕਰਤੀ, ਨਿੱਕਰ ਉੱਥੇ ਹੀ ਪਈ ਆ ਪੋਟੀ ਵਾਲੀ।
ਓਹੋ।
ਇਹ ਆਏ ਕਿੱਥੇ?
ਆ ਕਰੀ ਵੀ ਆ ਲੈ, ਤੈਨੂੰ ਮੰਨਣਾ ਹੀ ਨਹੀਂ ਤੇ।
ਦੇਖ ਕੇ ਆਈ ਤੀ।
ਕਰੋ ਜਾ ਕੇ ਪੋਸਟਮਾਰਟਮ ਕਰਕੇ ਆਓ।
ਇਹ ਨਾ ਦੇਖ ਕੇ ਨਹੀਂ ਆਈ, ਪਤਾ ਕਿਆ ਕਰ ਮੈਂ ਦੱਸਦੀ ਆ। ਮੈਂ ਇਹ ਜਾਣਾ ਤਾਂ ਪੋਟੀ, ਮੈਂ ਕਿਹਾ ਮੈਨੂੰ ਬਾਥਰੂਮ ਕਰ ਲੈਣ ਦੇ ਵੀ ਮੈਂ ਛੋਟੀ ਕੋਲ ਛੇਤੀ ਜਾਣਾ ਹੈ, ਵੀ ਮੈਨੂੰ ਹਵਾ ਲੱਗ ਜੂਗੀ। ਇਹ ਕਹਿੰਦਾ ਮੈਂ ਤਾਂ ਬਹੁਤ ਔਖਾ। ਇਹ ਦੂਜੀ ਚ ਵੜ ਗਿਆ, ਉਹ ਨਿੱਕਰ ਲਿਬੜ ਗਈ ਸਾਰੀ।
ਹਾਂ।
ਫਿਰ ਉਹ ਨਿੱਕਰ ਇਹਨੂੰ ਖੋਲਤਾ, ਉੱਥੇ ਸਿੱਟਣੀ ਪਈ।
ਨਹੀਂ ਨਾ, ਉੱਥੇ ਛਿੱਟਣੀ ਪਈ।
ਹਾਂ,
ਲਿਆ, ਮੈਂ ਨਿੱਕਰ ਚੱਕ ਕੇ ਲੈਣੀ ਮੈਂ ਹੁਣ ਸੱਚੀ ਦੇਖ ਲੈ।
ਨਹੀਂ ਧੋਤੀ ਹੋਈ ਨਿੱਕਰ ਦੀ ਕਿਆ
ਉਹ ਛੱਡੋ, ਤੁਸੀਂ ਕਿਹੜਾ ਟੌਪਿਕ ਛੇੜਤਾ ਏ?
ਉਹ ਯਾਰ ਆ ਮੇਰਾ ਰਾਜ ਖੋਲਤਾ
ਛੱਡੋ,
ਨਿਕਲ
ਤਾ।
ਛੱਡ,
ਅੰਬੀ ਬਾਹਰ ਜਾ।
ਉਹ ਰਹਿਣ ਦੇ ਬਾ, ਉਹ ਖੜ ਜਾ, ਉਹ ਚੱਕਰ ਗਾਲੀ।
ਉਹ ਰਹਿਣ ਦੇ, ਹੈ ਨਹੀਂ
ਨਾ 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 ਨਾ,
ਉਹ, ਕੁਛ ਨਹੀਂ ਹੈਗਾ ਉਹਦੇ ਪਰ। ਪਤਾ ਵਿੱਚ ਗਾਰੇ ਵਾਲਾ ਪੈਰ ਰੱਖੋਗੇ ਰਾਤ ਟੌਮੀ ਫਿਰਦਾ ਤਾਂ ਨੱਟਿਆ।
ਕੋਈ ਨਾ ਕੋਈ।
ਹਾਂ, ਉਹ ਉਹ ਚੱਕਰ ਕੋਈ ਨਹੀਂ, ਧੱਕੇ ਨਾਲੇ ਆ।
ਮੈਂ ਤੂੰ ਮੇਰਾ ਰਾਜ ਜੀਜੇ ਦੇ ਸਾਹਮਣੇ ਖੋਲੀ ਜਾਂਦਾ, ਮੇਰਾ ਅਸਲ ਜਵਾਈ ਆ ਉਹ।
ਮੈਂ ਫੇਰ ਖੋਲ ਦੇਣੇ।
ਕਿਆ?
ਹਾਂ,
ਹੋਰ ਦੋ ਰਾਜ ਪਏ ਮੇਰੇ ਕੋ।
ਹੋਰ ਕਿਹੜੀ ਗੱਲ ਰਹਿੰਦੀ ਇੱਕ?
ਇਹਦੇ ਬਸ ਪਾਗਲ ਵਾਲੀਆਂ ਗੱਲਾਂ ਇਹ ਹੁਣ ਤਾਂ ਤੇਰੀ ਨਾ ਦੱਸ ਦੇਵੇ।
ਆ ਨਹੀਂ, ਇਹਦੀ ਦੱਸੋ ਹੋਰ ਕਿਹੜੀ ਗੱਲ ਆ?
ਮੈਂ
ਓਹੋ,
ਉਹ ਕਹਿੰਦੀ ਭਾਈ ਚੁੱਪ ਕਰੋ ਹੁਣ।
ਆ ਲੈ, ਲੱਗ ਗਿਆ, ਲੱਗ ਗਿਆ।
ਆਗੂ ਨੇ ਜੈਸਮੀਨ ਦੁੱਧ ਮੰਗਾ, ਬਸ
ਆ ਲੈ ਹੁਣ ਦੁੱਧ ਮੰਗਣਾ ਆਉਣਾ, ਦੁੱਧ ਲਿਆ ਉਹਨੂੰ ਗਰਮ ਕਰਕੇ।
ਮੰਮੀ
ਦੁੱਧ ਲਿਆਓ।
ਹੈਗਾ ਪਿਆ ਉਰੇ
ਮੈਂ
मैं लेके आई, मैं पर्स लेके आओ। चल मामे बाहर कुर्सी पर मैं पर्स लेके आओ।
ਕਰਨ
ਚੱਲ ਵੀ ਮਾਮੇ ਭਾਣਜੀ
ਮਾਸੀ
जाए ਪੁੱਤ
ਕੋਲ ਆ ਦੁੱਧ।
ਨੂੰ ਸਿਖਾ ਦੇ।
ਫਟਾਫਟ।
ਮਾਸੀ ਸਾਹਮਣੇ
ਜਲਦੀ ਜਲਦੀ ਲਿਆ ਕਰਨ।
ਦੀਦੀ ਜਾ, ਤੂੰ ਪਰਸ ਚੱਕ ਲੈ ਕੇ ਆ ਦੀਦੀ
ਕਰਨ
ਚੱਲਿਆ।
ਦਾ।
ਹਰ ਗੁਣ ਹੋ
ਮੈਂ ਜਾ ਲੱਗ ਜਾ ਮੈਂ
ਬਸ ਬਸ ਬਸ
ਉਹ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਚੱਲ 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 ਚੱਲ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ,
ਪਹਿਲਾਂ ਪਰਸ ਲੈ ਕੇ ਆ।
ਜਾਂਦਾ ਚੱਲ।
ਚਲੋ। ਉਹ ਕਰਨ
ਹਰ ਗੁਣ
ਆ ਦੀਦੀ ਮੇਰੇ ਮਗਰ ਪਈ ਆ।
ਕੋਈ ਨਹੀਂ, ਫਿਰ ਉਹਨੂੰ ਲਿਆ ਦੇਣ ਤੇ ਫਿਰ ਕੀ ਹੋ ਗਿਆ?
ਛੇਤੀ ਚੱਲ।
ਇੱਥੇ ਇੱਥੇ ਇੱਥੇ।
ਜੈਸਮੀਨ ਜਲਦੀ ਬਣਾ ਹੁਣ ਨਹੀਂ।
ਲੈ ਆ ਕੇ ਤਾਂ ਦਵੇ, ਇੰਨੀ ਕਿੰਨੀ ਦੂਰ ਚਲੇ ਗਏ।
ਉਹ ਆ ਤੇਰੀ ਛੋਟੀ ਭੈਣ ਕਹਿੰਦੀ ਮੈਂ ਹੀ ਲੈ ਕੇ ਆਉਣਾ ਪਰਸ, ਚੱਕ ਹੁੰਦਾ ਨਹੀਂ ਇਹ ਤੇ।
ਇੱਕ ਇੱਕ ਪਾਣੀ ਦਾ ਗਲਾਸ ਲੈ ਫਿਲਟਰ ਵਾਲੀ ਦਾ।
ਬਸ ਬਸ, ਉਹ ਬਸ ਪੁੱਤ,
ਅੱਛਾ
ਪਾਣੀ ਪੁਣੀ ਹੈਗੀ।
ਫੇਰ ਨਹੀਂ ਖੜਦੀ ਜੀ ਜੇ ਇੱਕ ਵਾਰ ਹੋ ਜਵੇ ਸ਼ੁਰੂ। ਉਹ ਬਸ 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 ਬਸ,
ਓਏ ਹਰਗੁਣ, ਖੜ ਜਾ ਪੁੱਤ। ਹਰਗੁਣ ਕਾਤੇ ਫਿਰ? ਓਏ ਇਹ ਤਾਂ ਬਈ ਨਾ, ਇਹ ਤਾਂ ਹੁਣ ਚਾਹੀਦਾ ਇਹਨੂੰ ਬਾਹਰ ਗੇੜਾ ਦੇ ਲਿਆ ਇਹਨੂੰ,
ਹੁਣ ਨਹੀਂ ਖੜਦੀ,
ਤਾਂ ਸਟਾਰਟ ਹੋ ਗਈ।
ਬਾਹਰ ਬਾਹਰ ਗੇੜਾ ਦੇ ਲਿਆ ਇਹਨੂੰ।
ਧਰਤੀ ਪੜ ਦਿੰਦੀ ਫੇਰ ਕੇ ਲਾ।
ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ।
ਮਾਸੀ ਹੁਣ ਨਹੀਂ ਖੜਨਾ ਇਹਨੇ।
ਕਿਆ ਹੋਇਆ? ਕਿਹਨੇ ਮਾਰੀ ਮੇਰਾ ਧੀ? ਕਿਹਨੇ ਮਾਰੀ?
ਆ ਲੈ ਲੈ, ਆ ਲੈ ਲੈ।
ਆ ਆ, ਇਹਨੂੰ ਫੜ ਲੈ,
ਆਹ ਫੜ ਲੈ ਤੇ ਆਹ ਫੜ, ਆਹ ਤਾਂ ਆਹ ਤਾਂ ਸਪੀਕਰ ਨਾਲ ਦੇਣਾ ਪੈਣਾ।
ਓ ਆਹ ਕੰਮ ਜ਼ਿਆਦਾ ਔਖਾ,
ਹਾਂ, ਆਏ ਹਾਏ ਹਾਏ,
ਛੱਡ ਦੇ। ਆ ਮੇਰਾ ਪੁੱਤ ਕਾ ਤੇ
ਡੈਡੀ, ਬੜੇ ਸਪੀਕਰ ਨਾਲ ਛੋਟਾ ਹੈੱਡਫੋਨ ਫ੍ਰੀ।
ਆ ਲੈ। ਨਹੀਂ ਰੋਣਾ, ਰੋ- ਇਹ ਨਹੀਂ ਚੁੱਪ ਹੋਣੀ ਹੁਣ।
ਡੈਡੀ, ਬੜੇ ਸਪੀਕਰ ਨਾਲ ਛੋਟਾ ਹੈੱਡਫੋਨ ਫ੍ਰੀ।
ਹਾਂ, ਲਾ ਲਾ।
ਆ ਤੂੰ ਬਿਠਾ ਲਾ ਵੀ ਤਾਂ ਕੁੰਡਾ ਭੇਜ ਦੇ ਪੁੱਤ, ਹਵਾ ਆਉਂਦੀ।
ਆਹ ਵਾਲਾ ਕੰਮ ਬੜਾ ਔਖਾ ਜੀ ਇਹਦਾ।
ਓ ਮੇਰਾ ਪੁੱਤ ਕਾ ਤੇ ਕਾ ਤੇ ਫਿਰ ਮੇਰਾ ਕਾ ਤੇ ਕਾ ਤੇ ਕਾ ਤੇ ਕਾ ਤੇ ਕਾ ਤੇ ਮੈਂ ਹੋਣਾ।
ਅੱਛਾ
ਹਾਂ, ਸ਼ੁਕਰ ਹੈ ਸ਼ੁਭੂ ਨਹੀਂ ਹੈਗੀ ਹੈਗੀ ਛੋਟੀ, ਨਹੀਂ ਤਾਂ ਐ ਨਾ ਰੋਈ ਜਾਣਾ ਤਾਂ।
ਦੁੱਧ ਪੀਣਾ, ਦੁੱਧ ਪੀਣਾ, ਦੁੱਧ ਦੁੱਧ ਪੀਣਾ, ਦੁੱਧ ਪੀਣਾ। ਓਏ ਮੇਰੇ ਮੁੰਡੇ ਨੇ।
ਲੈ ਫੜ।
ਆ ਜਾ, ਆ ਆ ਆ। ਆਏ ਹਰਗੁਣੀ, ਓ ਮੇਰਾ ਕਾਕਾ ਜਿਆ।
ਦਊਂ।
ਹਰ ਮੇਰਾ ਤਾਂ ਨਾਮ ਹਰ ਗੁਣੀ ਨਹੀਂ।
ਕੋਈ ਨਾ, ਕੋਈ ਕੋਈ
ਬਸ ਜਦ ਇੱਕ ਵਾਰ ਸਪੀਡ ਫੜ ਲਈ ਗੱਡੀ ਨੇ, ਫੇਰ ਗੱਡੀ ਰੁਕਦੀ ਰੁਕਦੀ ਬਹੁਤ ਟਾਈਮ ਲੈ ਲੈਂਦੀ,
ਨਹੀਂ, ਤੇਰਾ ਬਾਪ ਤੈਨੂੰ ਗੱਡੀ ਦੇਖਣ ਲੱਗ ਗਿਆ।
ਫੇਰ ਨਹੀਂ ਰੁਕਦੀ।
ਕਦ ਉੱਠੂਗੀ ਇਹ?
ਆ ਮੈਂ ਮਰ ਜਾਂਦੀ ਉਹ ਬਸ
ਇਹ ਉੱਠੀ ਵੀ ਦੀ ਪੁੱਤ ਸਵੇਰੇ ਜਾ ਤੂੰ ਮੋਬਾਈਲ ਲੱਗਿਆ ਪਤਾ ਦੇਖਣ।
ਫੇਰ ਠਾਲ ਦੇਵਾਂ।
ਬਸ ਬਸ।
ਉਹੀ ਡੈਡੀ ਨੇ ਪਤਾ ਕਿਆ ਕਰਿਆ ਉਦਣ, ਆਏ ਕਰਕੇ ਨਾ ਜ਼ੋਰ ਜ਼ੋਰ ਦੀ ਉਠਾ ਤੇ ਰੋਣ ਲੱਗ ਗਈ।
ਆ ਲੈ ਮਾਸੀ।
ਹੁਣ ਇਹਨੂੰ ਨਾ ਰਵਾ ਦਿਓ ਤੁਸੀਂ, ਲੁਕਾਓ ਇਹਨੂੰ।
ਮਾਸੀ ਲੈ
ਪਹਿਲਾਂ ਹੀ ਨਹੀਂ ਇੱਕ ਗੱਡੀ ਸਾਂਭ ਹੁੰਦੀ, ਦੂਈ ਗੱਡੀ ਸਾਂਭ। ਨਾ ਪੁੱਤ, ਉਹ ਨਹੀਂ ਨਹੀਂ, ਉਹ ਰੋਣ ਹਿੱਲਦੀ ਆ ਸੱਚੀ ਉਹ ਨਾ ਨਾ।
ਔਰ ਦੇਖੋ
ਇਹ ਪੁੱਤ ਟੈਕਟ ਹੈ, ਜੇ ਬੱਚਾ ਨਹੀਂ ਉੱਠਦਾ ਤਾਂ ਠਾਲਣਾ, ਇਹ ਤਾਂ ਉਹ ਆਪੇ ਉੱਠ ਖੜਦੀ ਆ।
ਕੱਲ ਨੂੰ ਰਿਆ ਕਰਨਾ
ਬਿਲਕੁਲ।
ਜੀ।
ਇਹਨੂੰ ਧੋ ਕੇ ਲੈ ਕੇ ਆ।
ਆਹ ਪਾਣੀ ਕਿਹਦੇ ਵਾਸਤੇ ਮੰਗਾਇਆ ਤਾ?
ਬਸ ਸਰ ਗਿਆ।
ਦਿਖਾਈ
ਜਿਹੜਾ ਉਹ ਪਤੀਲੇ 'ਚ ਪਾਣੀ ਰੱਖਿਆ ਵਾ ਫੁੱਟ ਉਹਦੇ ਵਾਲਾ ਕਰਨਾ ਹੈ, ਫਿਲਟਰ ਵਾਲਾ।
ਫਿਲਟਰ ਵਾਲਾ।
ਪਤੀਲੀ 'ਚ ਪਾਣੀ ਰੱਖਿਆ ਵਾ ਨਾ ਮੈਂ ਗਰਮ ਹੋਣਾ, ਉਹਦੇ 'ਚ ਰੱਖਿਆ। ਪਤਾ ਨਹੀਂ ਭਾਬੀ ਜੀ ਚਾਹ ਬਣਾਤੀ ਹੋਣੀ ਉਹਦੀ।
ਨਾ ਨਾ ਮੈਂ ਉਹ ਕਰਿਆ।
ਕਰਨਾ ਧੋ ਕੇ ਲਿਆ ਦੇ ਮੇਰੇ ਕੋਲ ਚਮਚਾ।
ਚੱਲ ਉਹਦੇ 'ਚ ਫਿਲਟਰ ਪੁੱਤ, ਮੈਨੂੰ ਜਾਣਾ ਪੈਣਾ ਗਾਹਾਂ, ਖੜ ਜਾ।
ਗਰਮ ਪਾਣੀ ਗਲਾਸ ਵਿੱਚ ਪਿਆ।
ਕਰਨਾ ਐਂ ਕਰ ਪੁੱਤ, ਹਾਂ ਉਹ ਚੱਕ ਉੱਪਰ ਤੇ, ਹਾਂ ਆਹ ਪਤੀਲੀ ਚੱਕ, ਇਹਦੇ 'ਚ ਪਾ ਪਾਣੀ, ਇਹਦੇ 'ਚ ਪਾਣੀ ਗਰਮ ਹੋਣਾ ਧਰ ਦੇ। ਆਹ ਕਾਹਨੂੰ ਪਾਤਾ ਇਹਦੇ 'ਚ? ਕਰੀ ਉਧਰ ਚਲਾਈ ਉਹਨੂੰ ਫਿਲਟਰ ਨੂੰ। ਆਏ ਭੰਨ ਦੇ ਭਾਂਡੇ ਭਾਂਦੇ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਤੂੰ ਹੀ ਤੂੰ ਆ। ਹੱਥ ਲਾ ਲਾ ਉਹਨੂੰ
ਨਾ ਨਾ ਨਾ, ਬਸ ਬਸ।
ਸਵਾਰ ਕੇ ਵਿੱਚ ਉੱਥੋਂ ਹੱਥ ਫੇਰ ਦੇ, ਕਿਆ ਗੱਲ ਠੰਡ ਲੱਗਦੀ ਹੈ? ਹਾਂ ਐਂ ਧੋਣਾ ਉਹਨੇ, ਉਹਨੂੰ ਕਰੀ ਬੰਦ। ਇਹਨੂੰ ਵੀ ਪੁੱਤ ਵੀ ਥੋੜ੍ਹੇ ਜਿਹੇ ਇਹਨਾਂ ਦੇ ਉਹ ਚੇਂਜ ਹੋਣੇ ਵਾਲੀਆਂ। ਇਹ ਆ ਲੈ ਫੜਾ ਦੇ।
ਗਰਾਰੀ ਜੀ।
ਹੂੰ ਉਹ ਪੈਣ ਵਾਲੀਆਂ ਇਹਨਾਂ ਦੀਆਂ ਤੇਰੀਆਂ, ਕਿਆ ਕਹਿੰਦੇ ਉਹਨਾਂ ਦੇ ਅੰਦਰ ਬਾਸਲਾਂ ਜੀਆਂ।
ਆ ਪਿਆ ਗਰਮ ਪਾਣੀ।
ਇਹਨੂੰ ਵੀ ਵਿੱਚੇ ਸੱਟਦੇ ਯਾਰ ਇਹ। ਚੱਲ ਇਹ ਪਾਣੀ ਗਰਮ ਪੀਣ ਵਾਸਤੇ ਥਰਮੋਸ 'ਚ ਰੱਖਣਾ, ਗਰਮ ਪਾਣੀ ਹੀ ਪੀਆ ਕਰੋ ਜਦ ਪੀਣਾ, ਠੀਕ ਰਹੂਗਾ।
ਹਾਂ। ਹੋ ਗਿਆ ਕੰਮ।
ਕੁਛ ਨਹੀਂ ਹੋਇਆ। ਆ ਲੈ ਕਰੰਟ ਲੱਗ ਗਿਆ।
ਮੇਰੇ ਨਾਲ ਇਹਨੂੰ ਇਹਨੂੰ ਕਰੰਟ ਲੱਗਿਆ।
ਹਾਂ
ਮੈਂ ਫੜੀ ਹੋਈ ਸੀ, ਮੈਨੂੰ ਲੱਗ ਗਿਆ।
ਚੱਲ ਚੱਲੀ ਅੰਦਰ, ਇਹਨੂੰ ਸਲੋ ਸਲੋ ਕਰ ਦੇ ਇਹਨੂੰ ਥੋੜ੍ਹਾ ਜਿਹਾ,
ਪਰ ਪਰ ਐਨੀ ਜ਼ੋਰ ਦੀ ਨਹੀਂ ਲੱਗਿਆ ਹੈਗਾ।
ਆਹੀ ਗਰਮ ਹੋਣਾ ਨੇ। ਸਤਨਾਮ ਸ਼੍ਰੀ ਵਾਹਿਗੁਰੂ।
ਜੀ ਤੇਰੇ ਕੋਲ ਕਰੰਟ ਲੱਗ ਗਿਆ।
ਤੇਰੇ ਭਾਈ ਨੂੰ ਕਰੰਟ ਲੱਗ ਗਿਆ ਕਹਿੰਦਾ।
ਕੀ ਕਰਿਆ? ਕੀ ਕਰਿਆ?
ਉਹ ਸਟੈਪ ਨਹੀਂ ਮਾਰਦਾ ਉਹ ਕਰੰਟ।
ਐ ਨਾ ਕਰੀ ਕਿਤੇ ਗੱਲ ਤੇ ਲਾ ਲਵੇਂ, ਮੈਨੂੰ ਤਾਂ ਡਰ ਬਹੁਤ ਲੱਗਦਾ। ਗੱਲ ਨੂੰ ਕਰ ਲਾ ਲਈ ਤੇਰੇ ਸਾਲੇ ਨੇ।
ਕਰ ਦੋ ਜੀ।
ਗਰਮ ਕੋ ਐਕਸਪੈਰੀਮੈਂਟ ਕਰਨ ਲੱਗਿਆ ਤਾਂ ਜੱਟ
ਹੈਗਾ ਨਿਸ਼ਾਨ
ਹੈਗਾ ਨਿਸ਼ਾਨ।
ਗਰਮ ਕਰ
ਨਹੀਂ,
ਆ ਦੇਖ
ਦਿਖਾਈ
ਦੂੰਗੇ।
ਦੋ ਤਿੰਨ ਸਾਲ ਦੀ
ਹੁਣ ਠੀਕ ਆ।
ਹੈਗਾ ਥੋੜਾ ਜਿਹਾ
ਦੋ ਸਾਲ ਦੀ ਵੀ ਨਹੀਂ, ਸਾਲ ਸਾਲ ਦੋ ਸਾਲ ਦੀ, ਜਸਮੀਨ ਦੇ ਵਿਆਹ ਤੋਂ ਪਹਿਲਾਂ ਦੀ ਗੱਲ ਹੈ।
ਆ ਕਾਨੂੰ ਵਿਚਾਰੇ ਦੀਆਂ ਪੋਲਾਂ ਖੋਲਦੇ ਆ।
ਰਵਿੰਦਰ, ਤੁਸੀਂ ਗਰਮ ਕਰੋਗੇ ਕੋਈ ਚੀਜ਼, ਹੱਥ ਉੱਤ ਪਰ ਲਾ ਕੇ ਦੇਖੂਗਾ ਜਾਂ ਕੱਪੜੇ ਪਰ?
ਆ ਦੇਖੋ।
ਇਹਨੇ ਗੱਲ ਪਰ ਲਾ ਕੇ ਚੈੱਕ ਕਰਿਆ।
ਹੈਗਾ।
ਪਤਾ ਲਾਈ ਸੀ ਕਿੱਥੇ? ਇੱਥੇ।
ਚਾਕੂ।
ਲੁੱਕ ਕੇ ਪੈ ਗਿਆ, ਲੁੱਕ ਕੇ ਪੈ ਗਿਆ।
ਪਤਾ ਨੀ ਕਿਆ ਸੋਚਦੇ ਸੋਚਦੇ ਤੇ ਲਾਈ ਦੀ ਕਰਨ।
ਉਹਦੇ ਬਾਅਦ ਹਾਂ, ਲੁੱਕ ਕੇ ਪਿਆ।
ਅੱਛਾ ਜੀ।
ਫਿਰ ਜਦ ਅਸੀਂ ਤਿੰਨ ਕੁ ਵਜੇ, ਚਾਰ ਕੁ ਵਜੇ ਜਾਂ ਮੈਂ ਇਹਨੂੰ ਕਿਹਾ, ਮੈਂ ਕਰਨ ਉੱਠ ਪੁੱਤ ਉੱਠ, ਉੱਠੇ ਨਾ, ਮੂੰਹ ਨਾ ਨੰਗਾ ਕਰਿਆ। ਮੈਂ ਜਾਂ ਮੂੰਹ ਨੰਗਾ ਜਿਹਾ ਕਰਿਆ ਵਾ।
ਆ ਆ ਲੱਗਿਆ ਵਾ।
ਫਿਰ ਹੱਸ ਕੇ ਦਿਖਾਵੇ, ਉਹ ਆਵੇ ਰੋਣਾ ਆਪਣੇ ਆਪ ਚ ਵੀ ਮੈਂ ਜਲ ਜਲ ਤਾਂ ਜਲਨੇ ਆ ਸਾਲੀ। ਹੱਸ ਕੇ ਦਿਖਾਵੇ, ਡੈਡੀ ਕੁਛ ਨਹੀਂ ਹੋਇਆ, ਕਹਿੰਦਾ ਕੁਛ ਨਹੀਂ ਹੋਇਆ ਹੈਗਾ।
ਬੋਤਲ ਕੱਟੇ ਲੱਗ ਜਾਂਦਾ ਬੋਤਲ ਕਰ ਦੇਣਾ ਉਹ ਤੱਤੀ ਕਰਕੇ।
ਅੱਛਾ ਜੀ।
ਪੁੱਤ, ਹੱਥ ਨਹੀਂ ਲਾਉਣਾ ਇਹਨੂੰ ਇੰਨਾ।
ਕਿਆ ਹੋ ਗਿਆ? ਪੁੱਟੀ ਵੀ ਨਹੀਂ ਪੁੱਤ ਇਹ।
ਤੇਰੇ ਹੱਥ 'ਚ ਕੌਲੀ ਧੋ ਕੇ ਨਾ ਠੰਡੇ ਹੋ ਕੇ ਆ।
ਕਿੰਨੇ ਵੱਜ ਗਏ? ਨੌ ਮਿੰਟ ਕੇ ਸਤਾਈ ਹੋ ਗਏ।
ਨਾ।
ਨਾ ਠੰਡੇ ਨਾ ਪਏ, ਕਹਿੰਦਾ ਗਰਮ ਆ।
ਨੌ ਵੱਜ ਕੇ ਸਤਾਈ ਮਿੰਟ ਹੋ ਗਏ।